ਅੱਜ ਤੁਹਾਨੂੰ ਢਿੱਲੋਂ ਸਟੇਬਲਜ਼, ਪਿੰਡ ਬਾਂਦਰ ਜਟਾਣਾ, ਜਿਹੜਾ ਕਿ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪੈਂਦਾ, ਉਸ ਫਾਰਮ ਦੇ ਜਾਨਵਰ ਦਿਖਾਉਣੇ ਆ। ਦੋ ਹਜ਼ਾਰ ਵੀਹ ਦੇ ਵਿੱਚ ਐਸ ਨੁਕਰੀ ਘੋੜੀ ਤੋਂ ਇਹਨਾਂ ਦੇ ਫਾਰਮ ਦਾ ਮੁੱਢ ਵੱਜਿਆ ਗਾ। ਕੜੈਲ ਵਾਲੇ ਭਲਵਾਨਾਂ ਤੋਂ ਲਿਆਂਦੀ ਸੀ ਇਹ ਘੋੜੀ ਬਾਈ ਵਰਗਿਆਂ ਨੇ, ਤੇ ਹੁਣ ਇਹਦੇ ਮਗਰ ਜਵਾਲਾਮੁਖੀ ਦਾ ਆਹ ਚੰਗੀ ਹਾਈਟ ਕਰਨ ਵਾਲਾ ਸੋਹਣਾ ਵਛੇਰਾ ਸਪੌਟਲੈਸ ਆ। ਸੋ ਦੋਸਤੋ, ਸਾਢੇ ਚੌਂਹਠ ਇੰਚ ਘੋੜੀ ਦੀ ਹਾਈਟ ਆ ਤੇ ਆਪ ਇਹ ਗੁਲਜ਼ਾਰ ਲਾਈਨ ਦੀ ਆ, ਬਾਦਲਗੜ੍ਹ ਵਾਲੇ ਘੋੜੇ ਦੀ ਧੀ। ਹੁਣ ਇਹਦੇ ਮਗਰ ਜਿਹੜਾ ਵਛੇਰਾ ਜਵਾਲਾਮੁਖੀ ਦਾ, ਦੋਨੇ ਅੱਖਾਂ ਤੋਂ ਪ੍ਰੋਪਰ ਬਿੱਲਾ, ਜੈ ਮੰਗਲਾ, ਨੈਚੁਰਲ ਸਪੌਟਲੈਸ ਆ। ਬਰੀਕੀਆਂ ਤੁਸੀਂ ਕੁਆਲਿਟੀ ਚੈੱਕ ਕਰੋ। ਹਾਲਾਂਕਿ ਘੋੜੀ ਦੀ ਇੱਕ ਅੱਖ ਬਿੱਲੀ ਆ ਤੇ ਦੂਜੀ ਕਾਲੀ ਆ, ਪਰ ਪ੍ਰੋਪਰ ਵਛੇਰਾ ਦੋਨੇ ਅੱਖਾਂ ਤੋਂ ਬਿੱਲਾ ਗਾ। ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਗੱਲਾਂ ਕਰਾ ਦੇਣੀਆਂ ਨੇ। ਲੈਂਥ ਲੁੰਥ ਚੈੱਕ ਕਰੋ, ਜਮਾਂ ਤਹਿਾਂ ਹੀ ਤੋੜੀਆਂ ਪਈਆਂ ਨੇ। ਜਵਾਲਾਮੁਖੀ ਦੇ ਟੌਪ ਕਲਾਸ ਦੇ ਰਿਜ਼ਲਟਾਂ ਦੇ ਵਿੱਚੋਂ ਆ ਇਹ ਵੀ ਵਛੇਰਾ ਇੱਕ। ਸੋ ਬਾਈ ਜਗਤਾਰ ਸਿੰਘ ਤੇ ਅੰਕਲ ਪਰਮਿੰਦਰ ਸਿੰਘ ਜੀ ਢਿੱਲੋਂ, ਜਿਹੜੇ ਕਿ ਆਪ ਆਸਟ੍ਰੇਲੀਆ ਦੇ ਵਿੱਚ ਬੈਠੇ ਆ, ਉਹਨਾਂ ਦੀ ਕੀਤੀ ਹੋਈ ਜਿਹੜੀ ਮਿਹਨਤ ਆ ਪੰਜ ਛੇ ਸਾਲਾਂ ਦੇ ਵਿੱਚ ਸਾਫ਼ ਦਿਖਾਈ ਦਿੰਦੀ ਹੈਗੀ ਜਾਨਵਰਾਂ ਦੇ ਉੱਤੇ। ਇਸੇ ਘੋੜੀ ਦਾ ਤੁਹਾਨੂੰ ਪਹਿਲਾਂ ਵਾਲੇ ਸੂਏ ਦਾ ਵਛੇਰਾ ਦਿਖਾਉਣ ਲੱਗਿਆ ਹੁਣ। ਆਹਾ ਜਿਹੜਾ ਰੌਲੀ ਵਾਲੇ ਅਰਜਨ ਦਾ ਬੱਚਾ, ਚੌਵੀ ਮਹੀਨੇ ਦੀ ਉਮਰ ਹੋਈ ਆ ਤੇ ਕੱਦ ਬਾਈ ਵਰਗੇ ਦੱਸਦੇ ਆ ਸਾਢੇ ਚੌਂਹਠ ਇੰਚ ਕਰ ਗਿਆ। ਰਣਸ਼ੇਰ ਇਹਦਾ ਨਾਂ ਰੱਖਿਆ। ਤੁਸੀਂ ਇਹਦੀ ਵੀ ਬਿਊਟੀ ਚੈੱਕ ਕਰੋ, ਇਹ ਵੀ ਸਪੌਟਲੈਸ ਆ ਦੋਸਤੋ। ਤੇ ਜਗਰਾਮੀ ਸ਼ੋਅ ਦੇ ਉੱਤੇ ਬਾਈ ਵਰਗਿਆਂ ਨੇ ਇਹ ਪਾਇਆ ਸੀਗਾ, ਉੱਥੇ ਵੀ ਚੰਗੀ ਪੋਜੀਸ਼ਨ ਆਈ ਸੀ, ਹਾਲਾਂਕਿ ਉਦੋਂ ਇਹਦੀ ਉਮਰ ਛੋਟੀ ਹੋਈ ਸੀਗੀ। ਤੇ ਇਹਦੀ ਸਟੱਡ ਸਰਵਿਸ ਵਰਗ ਬਾਰੇ ਬਾਈ ਜਗਤਾਰ ਜੀ ਨੇ ਇੱਕ ਗੱਲਬਾਤ ਲੈਦੀ ਹੋਈ ਕਰਤੀ ਵੀ ਆਪਾਂ ਦਸ ਘੋੜੀਆਂ ਤੇ ਪਹਿਲਾਂ ਇਹ ਜਿਹੜੀਆਂ ਤੇ ਛੱਡਣਾ ਤੇ ਉਹਨਾਂ ਤੇ ਆਪਾਂ ਨੂੰ ਫੀਸ ਫੂਸ ਵਾਲਾ ਕੋਈ ਐਡਾ ਚੱਕਰ ਨਹੀਂ ਹੈਗਾ। ਫੀਸ ਬਾਰੇ ਤਾਂ ਬਾਈ ਨੇ ਵੀਡੀਓ ਦੇ ਵਿੱਚ ਜ਼ਿਕਰ ਹੀ ਨਹੀਂ ਕਰਿਆ। ਕਹਿੰਦੇ ਵੀ ਜਿਵੇਂ ਕਿਸੇ ਨੂੰ ਸੂਤ ਲੱਗਦਾ ਜਾਂ ਜਿੰਨਾ ਕੁ ਕਿਸੇ ਦੀ ਕਹਿ ਲਓ ਵੀ ਜੇਬ ਭਾਰ ਝੱਲਦੀ ਹੈ, ਜਿੰਨੀ ਕੁ ਮਾੜੀ ਮੋਟੀ ਗੁੰਜਾਇਸ਼ ਹੈਗੀ ਆ ਬੰਦੇ 'ਚ, ਉਸ ਹਿਸਾਬ ਨਾਲ ਜਿਵੇਂ ਆਪਦੀ ਕੋਈ ਮਰਜ਼ੀ ਨਾਲ ਫੀਸ ਦੇ ਜੂਗਾ ਬੰਦਾ, ਉਵੇਂ ਅਸੀਂ ਘੋੜਾ ਛੱਡ ਦਿਆਂਗੇ। ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਕਿਸੇ ਬੰਦੇ ਨੂੰ ਆਪਾਂ ਨਿਰਾਸ਼ ਨਹੀਂ ਹੋਣ ਦੇਣਾ। ਸੋ ਮਾਂ ਵੀ ਇਹਦੀ ਤੁਸੀਂ ਦੇਖ ਲਈ, ਬਹੁਤ ਵੱਡੀ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਰਿਜ਼ਲਟ ਵੀ ਬਹੁਤ ਜ਼ਿਆਦਾ ਚੰਗੇ ਆਉਣਗੇ ਤੇ ਵਛੇਰੇ ਦੇ ਵਿੱਚ ਇਹਦੇ ਵਿੱਚ ਵੀ ਗੱਲਬਾਤ ਪੂਰੀ ਓਕੇ ਆ ਦੋਸਤੋ। ਇੰਟਰਵਿਊ ਦੇ ਵਿੱਚ ਗੱਲਬਾਤ ਆਪਾਂ ਬਾਈ ਜਗਤਾਰ ਦੇ ਨਾਲ ਕਰਾਂਗੇ ਤੇ ਉਹਨਾਂ ਟਾਈਮ ਦੂਜੇ ਜਾਨਵਰ ਦੇਖੋ ਤੁਸੀਂ। ਆਹ ਜਿਹੜੀ ਵਛੇਰੀ ਆ ਪਿੱਛੇ ਖੜੀ ਤੁਹਾਨੂੰ ਦੀਂਦੀ ਆ, ਇਹ ਦਲਸ਼ੇਰ ਕਾਕੀ ਦੀ ਆ, ਇਹ ਵੀ ਉਸੇ ਘੋੜੀ ਦੀ ਧੀ ਆ। ਦੋਨਾਂ ਵਛੇਰਿਆਂ ਦੀ ਇਹ ਦੋਸਤੋ ਭੈਣ ਆ ਗਈ ਤੇ ਹੁਣ ਇਹ ਬਹਿਬਲ ਵਾਲੇ ਹੰਸ ਘੋੜੇ ਤੋਂ ਸੂਈ ਆ। ਆਹ ਵਛੇਰਾ ਦਿੱਤਾ ਇਹਨੇ ਬਹੁਤ ਟੌਪ ਦਾ, ਜਿਹੜਾ ਤੁਸੀਂ ਦੇਖਿਆ ਅੱਗੇ ਖੜਾ, ਤੇ ਸੋਹਣੀ ਬਹੁਤ ਆ ਘੋੜੀ ਇਹ ਵੀ। ਸਾਢੇ ਛਿਆਹਠ ਇੰਚ ਇਹਦੀ ਹਾਈਟ ਆ ਤੇ ਵਛੇਰਾ ਵੀ ਇਹਦਾ ਆਹ ਕੁਛ ਦਿਨਾਂ ਦਾ ਹੀ ਆ। ਇਹਦੀ ਵੀ ਮੈਂ ਕਹਿਣਾ ਗੱਲਬਾਤ ਓਕੇ ਰਿਪੋਰਟ ਆ, ਜਮਾਂ ਸਪੌਟਲੈਸ ਆ ਇਹ ਵੀ ਬੱਚਾ। ਆਹ ਮਾਰਵਾੜੀ ਘੋੜੀ ਬਾਈ ਵਰਗਿਆਂ ਨੇ ਸੇਲ ਕਰਨੀ ਆ, ਮੱਥੇ ਪਟੇ ਦੀ ਆ।
ਤੇ ਬਾਡੀ ਬੂਡੀ ਇਹਦੀ ਵੀ ਬਹੁਤ ਜ਼ਿਆਦਾ ਖੁੱਲ੍ਹੀ ਆ। ਬਾਈ ਜਗਤਾਰ ਜੀ ਦੱਸਦੇ ਸੀ ਵੀ ਵੈਸੇ ਤਾਂ ਸਾਡਾ ਇਰਾਦਾ ਹੈਗਾ ਵੀ ਗੱਭਣ ਚੈੱਕ ਪਾਸ ਕਰਾ ਕੇ ਦੇ ਦਈਏ, ਤੇ ਜੋ ਕੋਈ ਊਂ ਵੀ ਪਸੰਦ ਕਰਦਾ ਹੋਇਆ ਤਾਂ ਵੀ ਦੇ ਦਿਆਂਗੇ, ਕੋਈ ਚੱਕਰ ਨਹੀਂ। ਸੋ ਇੱਕ ਮਾਰਵਾੜੀ ਵਛੇਰੀ ਦੋਸਤੋ ਆਹ ਆ ਗਈ, ਇਹ ਆਕਾਸ਼ ਘੋੜੇ ਦੀ ਆ ਦੋਸਤੋ, ਜਿਹੜਾ ਬਾਈ ਨੀਟੇ ਦੇ ਕੋਲੇ ਪਿੰਡ ਲਹਿਰੇ ਹੁੰਦਾ ਸੀ ਪਹਿਲਾਂ, ਬਾਅਦ ਦੇ ਵਿੱਚ ਉਹ ਬਾਈ ਅਨਮੋਲ ਦੇ ਕੋਲੇ ਚਲਾ ਗਿਆ, ਹੁਣ ਬਿਲਾਵਲ ਸਟੱਡ ਫਾਰਮ ਦੇ ਉੱਤੇ। ਇਹ ਛੇ ਮਹੀਨਿਆਂ ਦੀ ਵਛੇਰੀ ਆ ਤੇ ਕੱਦ ਛਪੰਜਾ ਸਾਢੇ ਛਪੰਜਾ ਇੰਚ ਕਰ ਗਈ। ਆਹ ਘੋੜੀ ਆ ਜਿਹੜੀ ਨੁਕਰੀ, ਇਹ ਪਹਿਲੀ ਮੇਟ ਹੋਈ ਹੈਗੀ ਇਹਨਾਂ ਵਾਲੇ ਵਛੇਰੇ ਤੋਂ, ਪਹਿਲਾ ਰਿਜ਼ਲਟ ਇਸੇ ਤੇ ਆਊਗਾ। ਤੇ ਪਹਿਲਾਂ ਇਹਦੇ ਮਗਰ ਜਿਹੜੀ ਵਛੇਰੀ ਸੀਗੀ ਉਹ ਆਹ ਗਈ ਮਹਾਦੇਵ ਘੋੜੇ ਦੀ। ਸੋ ਬਾਕੀ ਗੱਲਬਾਤ ਬਾਈ ਜਗਤਾਰ ਦੇ ਨਾਲ ਆਪਾਂ ਇੰਟਰਵਿਊ ਦੇ ਵਿੱਚ ਕਰਦੇ ਹਾਂ ਦੋਸਤੋ, ਅੱਗੇ ਦੀ ਆ ਜਿਹੜੀ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਬੇਅੰਤ ਮਾਨ ਅੱਜ ਫੇਰ ਇੱਕ ਵਾਰ ਸਾਰੇ ਘੋੜਿਆਂ ਵਾਲੇ ਭਰਾਵਾਂ ਦੇ ਲਈ ਇੱਕ ਨਵੇਂ ਸਟੱਡ ਫਾਰਮ ਦੀ ਵੀਡੀਓ ਲੈ ਕੇ ਆਇਆ। ਅੱਜ ਆਪਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਵਾਂਦਰ ਜਟਾਣਾ ਵਿਖੇ ਬੈਠੇ ਹਾਂ, ਢਿੱਲੋਂ ਸਟੇਬਲ ਦੇ ਉੱਤੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੜੇ ਖੂਬਸੂਰਤ ਜਾਨਵਰ ਦਿਖਾਉਣੇ ਆ। ਬਾਈ ਹੋਣਾ ਦੀ ਕਲੈਕਸ਼ਨ ਬਹੁਤ ਜ਼ਿਆਦਾ ਚੰਗੀ ਆ, ਜਿਹੜੇ ਫਾਰਮ ਦੇ ਉੱਤੇ ਜਾਨਵਰ ਰੱਖੇ ਆ, ਨੁਕਰਾ ਤੇ ਮਾਰਵਾੜੀ ਦੋਨੇ ਤਰ੍ਹਾਂ ਦੇ ਆਪਾਂ ਅੱਜ ਤੁਹਾਨੂੰ ਜਾਨਵਰ ਦਿਖਾਵਾਂਗੇ। ਇਹਦੇ ਵਿੱਚ ਆਪਾਂ ਤੁਹਾਨੂੰ ਦੋ ਤਿੰਨ ਤਾਂ ਵਛੇਰੇ ਦਿਖਾਉਣੇ ਆ ਨੁਕਰੇ, ਤੇ ਦੋ ਤਿੰਨ ਨੁਕਰੀਆਂ ਘੋੜੀਆਂ ਦਿਖਾਵਾਂਗੇ, ਇੱਕ ਦੋ ਮਾਰਵਾੜੀ ਵਛੇਰੀਆਂ ਤੇ ਇੱਕ ਦੋ ਮਾਰਵਾੜੀ ਘੋੜੀਆਂ ਦਿਖਾਵਾਂਗੇ ਦੋਸਤੋ। ਸੋ ਸਾਰੇ ਜਾਨਵਰ ਬਹੁਤ ਜ਼ਿਆਦਾ ਚੰਗੇ ਆ। ਅੱਜ ਦੀ ਇੰਟਰਵਿਊ ਦੇ ਵਿੱਚ ਆਪਣੇ ਨਾਲ ਬਾਈ ਜਗਤਾਰ ਸਿੰਘ ਢਿੱਲੋਂ ਜੀ ਬੈਠੇ ਆ ਨਾਲ, ਤੇ ਉਧਰਲੇ ਪਾਸੇ ਬਾਈ ਬੈਠਾ ਗੁਰਲਾਲ ਕੋਠੇ ਬੜਿੰਗਾਂ ਤੋਂ ਸਾਡਾ ਭਰਾ। ਸੋ ਬਾਈ ਨੇ ਵੀ ਬੜੇ ਚੰਗੇ ਜਾਨਵਰ ਰੱਖੇ ਆ ਘਰੇ, ਗੱਲਬਾਤ ਸਾਰੀ ਆਪਾਂ ਕਰਾਂਗੇ ਤੇ ਬਾਈ ਜਗਤਾਰ ਜੀ ਤੋਂ ਪੁੱਛਾਂਗੇ ਇਹਨਾਂ ਦੇ ਸ਼ੌਂਕ ਦੇ ਬਾਰੇ, ਕਿੰਨਾ ਕੁ ਟਾਈਮ ਇਹਨਾਂ ਨੂੰ ਜਾਨਵਰ ਰੱਖਦਿਆਂ ਨੂੰ ਹੋ ਗਿਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਵੀ ਬਾਈ ਵਰਗਿਆਂ ਨੇ ਇੱਥੇ ਗਾਈਆਂ ਦਾ ਵੀ ਇੱਕ ਛੋਟਾ ਜਿਹਾ ਫਾਰਮ ਆ ਜਿਹੜਾ ਸੈਟਅਪ ਬਣਾਇਆ ਪਿਆ, ਵਧੀਆ ਅਮੈਰੀਕਨ ਬਰੀਡ ਦੀਆਂ ਜਿਹੜੀਆਂ ਇਹਨਾਂ ਨੇ ਗਾਵਾਂ ਰੱਖੀਆਂ ਵੀਆਂ ਨੇਗੀਆਂ। ਸੋ ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਬਾਈ ਜੀ ਦਾ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਈ ਜਗਤਾਰ ਜੀ, ਪਹਿਲਾਂ ਤਾਂ ਆਪਣੇ ਨਾ ਪਿੰਡ ਦਾ ਪ੍ਰੋਪਰ ਐਡਰੈਸ ਕਲੀਅਰ ਕਰ ਦਈਏ ਆਪਾਂ ਨੂੰ, ਜਿਹੜਾ ਆਪਣਾ ਵਾਂਦਰ ਜਟਾਣਾ ਪਿੰਡ ਆ ਜੀ, ਇਹ ਕੋਟਕਪੂਰੇ ਤੋਂ ਮੇਰਾ ਖਿਆਲ ਆ ਮੁਕਤਸਰ ਰੋਡ ਦੇ ਉੱਤੇ ਰਹਿ ਜਾਂਦੇ।
ਹਾਂਜੀ, ਕੋਟਕਪੂਰੇ ਤੋਂ ਮੁਕਤਸਰ ਰੋਡ ਤੋਂ ਬਈ ਪਹਿਲਾ ਪਿੰਡ ਆਉਂਦਾ ਵਾੜਾ ਦਰਖਤ, ਉਸ ਤੋਂ ਬਾਅਦ ਆਪਣੇ ਸੜਕ ਆਉਂਦੀ ਹੈ ਖੱਬੇ ਪਾਸੇ ਨੂੰ ਜਦੋਂ ਆਪਾਂ ਮੁਕਤਸਰ ਨੂੰ ਜਾਂਦੇ ਹਾਂ, ਅਤੇ ਕੋਟਕਪੂਰੇ ਤੋਂ ਦਸ ਕੁ ਕਿਲੋਮੀਟਰ ਆਪਣਾ ਪਿੰਡ।
ਹਾਂਜੀ, ਅੱਛਾ ਜੀ, ਹਾਂਜੀ ਬਾਈ, ਠੀਕ ਹੈ ਜੀ ਬਾਈ,
ਹਾਂਜੀ, ਫਰੀਦਕੋਟ ਤੋਂ ਵੀ ਆ ਜਾਂਦਾ ਵਿੱਚੋਂ ਵਿੱਚੋਂ ਅਤੇ ਕੋਟਕਪੂਰੇ ਤੋਂ ਵੀ ਰਾਹ ਆਉਂਦਾ, ਸੜਕ ਆਉਂਦੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ।
ਹਾਂ,
ਮੁਕਤਸਰ ਵੀ ਆਪਾਂ ਨੂੰ ਨੇੜੇ ਹੀ ਰਹਿ ਜਾਂਦਾ ਬਾਈ।
ਮੁਕਤਸਰ ਹੋਊਗਾ ਬਈ ਪੱਚੀ ਕੁ ਕਿਲੋਮੀਟਰ।
ਠੀਕ ਹੈ ਜੀ ਬਾਈ, ਠੀਕ ਹੈ ਜੀ।
ਹਾਂਜੀ
ਤੇ ਬਾਈ ਪਹਿਲਾਂ ਤਾਂ ਮੇਰੀ ਰੂਹ ਖੁਸ਼ ਹੋ ਗਈ ਤੁਹਾਡੇ ਜਾਨਵਰ ਦੇਖ ਕੇ, ਜਿਹੜੇ ਫਾਰਮ ਦੇ ਉੱਤੇ ਕਲੈਕਸ਼ਨ ਬਹੁਤ ਚੰਗੀ ਕੀਤੀ ਹੈ ਹਨਾ ਤੁਸੀਂ।
ਹਾਂਜੀ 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 ਹਾਂਜੀ।
ਤੇ ਇਹ ਦੱਸੋ ਬਾਈ ਜੀ, ਤੁਸੀਂ ਸ਼ੁਰੂਆਤ ਕਿਹੜੇ ਸੰਨ ਤੋਂ ਕੀਤੀ ਸੀ ਜੇ ਆਪਾਂ ਘੋੜਿਆਂ ਵਾਲੀ ਫੀਲਡ ਦੇ ਵਿੱਚ?
ਆਪਾਂ ਦਸੰਬਰ ਦੋ ਹਜ਼ਾਰ ਵੀਹ 'ਚ ਬਈ ਲਿਆਂਦੀ ਸੀ ਪਹਿਲੀ ਘੋੜੀ ਬਈ, ਕੜੈਲ ਵਾਲੇ ਆਪਣੇ ਦੋਸਤ ਹੀ ਆ ਉਹਨਾਂ ਤੋਂ।
ਹਾਂਜੀ ਬਾਈ,
ਹਾਂਜੀ, ਬਾਦਲਗੜ੍ਹ ਵਾਲੇ ਘੋੜੇ ਦੀ ਧੀ ਸੀਗੀ ਉਹ, ਅਤੇ ਉਹ ਉਦੋਂ ਗੱਭਣ ਸੀਗੀ ਅੱਠਾਂ ਕੁ ਮਹੀਨਿਆਂ ਦੀ ਦਲਸ਼ੇਰ ਕਾਕੀ ਤੋਂ, ਅਤੇ ਆਪਣੇ ਕੋਲੇ ਉਹਨੇ ਆ ਕੇ ਵਛੇਰੀ ਦਿੱਤੀ।
ਹਾਂਜੀ ਬਾਈ। ਠੀਕ ਹੈ ਜੀ ਬਾਈ। ਹਾਂਜੀ।
ਦਲਸ਼ੇਰ ਕਾਕੀ ਦੀ ਬਹੁਤ ਚੰਗੀ ਛਿਆਹਠ ਇੰਚ ਦੀ ਵਛੇਰੀ ਆ ਹੁਣ।
ਜਿਹੜੀ ਅੱਜ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਜੀ।
ਹਾਂਜੀ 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 ਉਹ ਵੀ ਆਪਣੇ ਕੋਲੇ ਹੁਣ ਸੂ ਪਈ ਆ।
ਠੀਕ ਹੈ ਜੀ।
ਅਤੇ ਬਸ ਉੱਥੋਂ ਹੀ ਸ਼ੁਰੂ ਹੋਇਆ। ਕੋਈ ਮਾਹੌਲ ਤਾਂ ਹੈ ਨਹੀਂ ਸੀਗਾ, ਬਸ ਕਰਦੇ ਕਰਦੇ ਪਰਮਾਤਮਾ ਇਹ ਕਹਿੰਦੇ ਨਾ ਜਾਨਵਰ ਆਏ ਆਪਦਾ ਘਰ ਆਪ ਡਿਸਾਈਡ ਕਰਦੇ ਆ, ਅਤੇ ਆਪਣੇ ਆਪ ਹੀ ਵਿਧਾਂ ਬਣੀ ਗਈਆਂ ਅਤੇ ਚਲੋ ਇਕੱਠੇ ਹੋ ਗਏ ਜਾਨਵਰ ਇੱਦਾਂ ਹੀ ਬਸ।
ਹਾਂਜੀ ਬਾਈ। ਠੀਕ ਹੈ ਜੀ ਬਾਈ।
ਹਾਂਜੀ
ਬਾਈ ਜੀ, ਜੇ ਆਪਾਂ ਥੋੜ੍ਹੇ ਜਿਹੇ ਆਪਣੇ ਮੰਨ ਲਓ ਵੀ ਫੈਮਿਲੀ ਬੈਕਗਰਾਉਂਡ ਬਾਰੇ ਗੱਲ ਕਰ ਲਈਏ, ਜਾਂ ਜਿੰਨਾ ਕੁ ਮੈਨੂੰ ਤੁਹਾਡੇ ਬਾਰੇ ਪਤਾ ਲੱਗਿਆ ਸੀ, ਜਾਂ ਮੇਰੀ ਸਟਾਰਟਿੰਗ ਦੇ ਵਿੱਚ ਅੰਕਲ ਪਰਮਿੰਦਰ ਸਿੰਘ ਜੀ, ਤੁਹਾਡੇ ਚਾਚਾ ਜੀ ਨੇ ਢਿੱਲੋਂ ਸਾਹਿਬ, ਉਹਨਾਂ ਨਾਲ ਗੱਲਬਾਤ ਹੋਈ ਸੀ ਫੋਨ 'ਤੇ।
ਹਾਂਜੀ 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 ਹਾਂਜੀ
ਉਹਨਾਂ ਨੇ ਮੇਰੀ ਡਿਊਟੀ ਲਾਈ ਸੀ ਵੀ ਤੁਸੀਂ ਪਿੰਡ ਜਾ ਕੇ ਵੀਡੀਓ ਕਰਕੇ ਆਓ, ਹੈ ਨਾ।
ਹਾਂਜੀ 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 ਹਾਂਜੀ
ਅਤੇ ਅੰਕਲ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ ਬਾਈ, ਉਹ ਕਹਿੰਦੇ ਅਸੀਂ ਅਕਸਰ ਹੀ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਹਾਂ।
ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਜੀ। ਹਾਂ ਹਾਂਜੀ ਹਾਂਜੀ ਹਾਂਜੀ
ਅਤੇ ਮੰਨ ਲਓ ਫੈਮਿਲੀ ਦੇਖੋ ਤੁਹਾਡੀ ਆਸਟ੍ਰੇਲੀਆ ਦੇ ਵਿੱਚ ਸੈੱਟ ਆ ਬਾਈ, ਤੁਸੀਂ ਵੀ ਪੀ ਆਰ ਹੋ ਮੇਰਾ ਖਿਆਲ ਆ ਉੱਥੋਂ ਦੀ, ਹੈ ਨਾ?
ਹਾਂਜੀ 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 ਬ੍ਰਦਰ ਮੇਰਾ ਨਹੀਂ, ਮੈਂ ਆ ਗਿਆ ਸੀ ਵਾਪਸ ਦੋ ਹਜ਼ਾਰ ਤੇਰ੍ਹਾਂ 'ਚ, ਅਤੇ ਬ੍ਰਦਰ ਮੇਰਾ ਕੈਨੇਡਾ ਹੈ, ਚਾਚਾ ਜੀ ਉੱਥੇ ਆ ਆਸਟ੍ਰੇਲੀਆ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਉਹ ਉਹ ਸਾਇੰਸ ਦੇ ਲੈਕਚਰਰ ਸੀਗੇ ਇੱਥੇ, ਅਤੇ ਰਿਟਾਇਰਮੈਂਟ ਲੈ ਕੇ ਚਲੇ ਗਏ ਸੀਗੇ, ਅਤੇ ਉਹ ਕੈਲਕੂਲੇਸ਼ਨ ਪੂਰੀ ਕਰਦੇ ਰਹਿੰਦੇ ਆ, ਜੋੜ ਤੋੜ ਸਾਰੇ ਉਹ ਲਿਖਦੇ ਆ, ਅਤੇ ਬਸ ਇੱਦਾਂ ਹੀ ਰਲ ਮਿਲ ਕੇ ਗੱਡੀ ਚੱਲੀ ਜਾਂਦੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ। ਬਿਲਕੁਲ ਜੀ ਬਾਈ।
ਹਾਂਜੀ
ਅਤੇ ਚਲੋ ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਜੀ, ਜਿਵੇਂ ਮੰਨ ਲਓ ਆਪਣਾ ਗਾਈਆਂ ਵਾਲੇ ਪਾਸੇ ਵੀ ਫੋਕਸ ਆ ਨਾ, ਬਰੀਡ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ, ਵੱਛੀਆਂ ਦੇਖੋ ਬਹੁਤ ਚੰਗੀਆਂ ਤਿਆਰ ਹੋ ਰਹੀਆਂ ਨੇ ਬਾਈ।
ਹਾਂਜੀ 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 ਹਾਂਜੀ
ਅਤੇ ਮੰਨ ਲਓ ਮੇਨ ਫੋਕਸ ਤੁਹਾਡਾ ਇੱਧਰਲੇ ਪਾਸੇ ਸੀ ਪਸ਼ੂਆਂ ਦਾ, ਪਹਿਲਾਂ ਤੋਂ ਹੀ ਰਿਹਾ ਬਾਈ ਸ਼ੌਂਕ ਤੁਹਾਨੂੰ?
ਸ਼ੌਂਕ ਤਾਂ ਬਈ ਜਾਨਵਰਾਂ ਨਾਲ ਹੈਗਾ ਹੀ ਆ, ਹੈ ਨਾ, ਜਿਵੇਂ ਪਿੰਡਾਂ ਵਾਲਿਆਂ ਦਾ ਆਪਣਾ ਹੁੰਦਾ ਹੀ ਆ, ਕਿਉਂਕਿ ਇੱਕ ਦੋ ਪਸ਼ੂ ਤਾਂ ਹਰੇਕ ਘਰ 'ਚ ਹੈਗੇ ਹੀ ਸੀ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਬਸ ਉਹ ਜਿਵੇਂ ਜਿਵੇਂ ਚੱਲੀ ਗਿਆ, ਫਿਰ ਗਾਈਆਂ ਵਾਲਾ ਹੁਣ ਤਾਂ ਕਰ ਲਿਆ ਇਹ ਕਿ ਆਪਾਂ ਨੂੰ ਐਂ ਆ ਕਿ ਰੈਗੂਲਰ ਇਨਕਮ ਦੁੱਧ ਤੋਂ ਚੱਲੀ ਜਾਊਗੀ, ਕਿਉਂਕਿ ਘੋੜਿਆਂ ਦਾ ਤਾਂ ਹਾਲੇ ਆਪਾਂ ਇਨਵੈਸਟ ਹੀ ਕਰ ਰਹੇ ਹਾਂ।
ਹਾਂਜੀ ਬਾਈ। ਠੀਕ ਹੈ ਜੀ।
ਅਤੇ ਬਾਕੀ ਸ਼ੌਂਕ ਸੀਗਾ, ਚਲੋ ਜਦੋਂ ਵੱਧ ਜਾਂਦੇ ਆ ਜਾਨਵਰ ਫਿਰ ਵਪਾਰ ਵੀ ਹੋ ਜਾਂਦਾ, ਪਰ ਆਪਾਂ ਦੇਣ ਲੈਣ ਵਾਲਾ ਨਹੀਂ ਕੋਈ ਕੰਮ ਕਰਦੇ, ਵੀ ਆਪਦੇ ਜਿਹੜੇ ਬੱਚਿਆਂ ਦੀ ਬਰੀਡਿੰਗ ਉਹੀ ਕਰਕੇ ਚਲਾ ਰਹੇ ਹਾਂ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਦਸਾਂ ਕੁ ਜਾਨਵਰਾਂ ਦਾ ਆਪਣੇ ਕੋਲੇ ਸੈਟਅਪ, ਘੋੜਿਆਂ ਦਾ ਦਸਾਂ ਕੁ ਦਾ ਹੈਗਾ ਸੈਟਅਪ। ਉਹ ਜਦੋਂ ਫਿਰ ਦਸ ਬਾਰਾਂ ਤੋਂ ਹੁਣ ਅੱਗੇ ਹੋਊਗਾ, ਫਿਰ ਉਹ ਹੌਲੀ ਹੌਲੀ ਵਿੱਚੋਂ ਇੱਕ ਅੱਧਾ ਚਲੋ ਕੱਢ ਦਿੰਦਾ ਬੰਦਾ, ਪਰ ਹਾਲੇ ਤੱਕ ਹੁਣ ਤੱਕ ਇਨਵੈਸਟ ਹੀ ਕਰ ਰਹੇ ਹਾਂ।
ਹਾਂਜੀ ਬਾਈ। ਠੀਕ ਹੈ ਜੀ ਬਾਈ। ਠੀਕ ਹੈ ਜੀ ਬਾਈ।
ਅਤੇ ਵੱਛੀਆਂ ਇਸ ਕਰਕੇ ਪਾਈਆਂ ਵੀ ਚਲੋ ਇਹਨਾਂ ਦਾ ਦੁੱਧ ਦਾ ਰੈਗੂਲਰ ਕੰਮ ਚੱਲੀ ਜਾਂਦਾ, ਬਰੀਡ 'ਤੇ ਹੀ ਆਪਾਂ ਇਹ ਵੀ ਕੰਮ ਕਰ ਰਹੇ ਹਾਂ। ਦਸ ਦਸ ਦਿਨਾਂ ਦੀਆਂ ਲਈਆਂ ਸੀ ਵੱਛੀਆਂ, ਅਤੇ ਹੁਣ ਇਹਨਾਂ ਨੂੰ ਅੱਗੇ ਚੰਗਾ ਸੀਮਨ ਲਾ ਕੇ ਫਿਰ ਅੱਗੇ ਚਲਾਵਾਂਗੇ ਇਹਨਾਂ ਦਾ।
ਹਾਂਜੀ ਬਾਈ।
ਤੀਹ ਕੁ ਗਾਵਾਂ ਦਾ ਆਪਾਂ ਸੈਟਅਪ ਬਣਾਇਆ ਇਹ ਵੱਛੀਆਂ ਦਾ।
ਠੀਕ ਹੈ ਜੀ ਬਾਈ।
ਹਾਂਜੀ
ਅਤੇ ਪਹਿਲਾਂ ਆਪਾਂ ਭਰਾਵਾਂ ਨੂੰ ਆਪਣੀ ਵੱਡੀ ਘੋੜੀ ਬਾਰੇ ਦੱਸ ਦਈਏ ਜੀ, ਜਿਹੜੀ ਮੇਨ ਆਪਣੀ ਪਹਿਲੀ ਘੋੜੀ ਨੁਕਰੀ ਆਈ ਸੀ ਬਾਦਲਗੜ੍ਹ ਵਾਲੇ ਦੀ ਘੋੜੀ, ਜਿਹੜੀ ਆਪਾਂ ਕੜੈਲ ਵਾਲਿਆਂ ਤੋਂ ਲਈ ਸੀ ਨਾ ਜੀ, ਭਲਵਾਨਾਂ ਤੋਂ।
ਹਾਂਜੀ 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 ਹਾਂਜੀ
ਅਤੇ ਉਹ ਮੰਨ ਲਓ ਉਹਨੇ ਆਪਣੇ ਕੋਲੇ ਆ ਕੇ ਪਹਿਲਾਂ ਮੰਨ ਲਓ ਬਸ਼ੇਰੀ ਦਿੱਤੀ ਉਹਨੇ ਕਾਕੀ ਤੋਂ ਜੀ, ਜਿਹੜੀ ਆ ਉਸ ਟਾਈਮ ਕਾਕੀ ਤੋਂ ਹੀ ਗੱਭਣ ਸੀ।
ਹਾਂਜੀ ਹਾਂਜੀ ਪਹਿਲਾਂ ਉਹ ਗੱਭਣ ਸੀਗੀ, ਵਛੇਰੀ ਦਿੱਤੀ ਉਹਨੇ।
ਹਾਂਜੀ।
ਹਾਂਜੀ, ਉਦੋਂ ਬਾਅਦ ਆਪਾਂ ਅਰਜਨ ਤੋਂ, ਅਰਜਨ ਰੌਲੀ ਵਾਲੇ ਤੋਂ ਕ੍ਰੋਸ ਕਰਾਈ, ਫਿਰ ਆਪਣਾ ਉਹਨੇ ਵਛੇਰਾ ਦਿੱਤਾ ਜਿਹੜਾ ਹੁਣ ਚੌਵੀਆਂ ਮਹੀਨਿਆਂ ਦਾ ਹੋ ਗਿਆ।
ਹਾਂਜੀ ਬਾਈ। ਹਾਂਜੀ ਬਾਈ।
ਤੀਜੀ ਵਾਰੀ ਉਹਨੂੰ ਆਪਾਂ ਜਵਾਲਾਮੁਖੀ ਤੋਂ ਕ੍ਰੋਸ ਕਰਾਇਆ, ਫਿਰ ਉਹਨੇ ਆਪਣੇ ਕੋਲੇ ਵਛੇਰਾ ਦਿੱਤਾ, ਜਿਹੜਾ ਆਪਣੇ ਕੋਲੇ ਉਹ ਬਿੱਲਾ ਹੈ ਵਛੇਰਾ, ਦੋਨੇ ਅੱਖਾਂ ਉਹਦੀਆਂ ਪ੍ਰੋਪਰ ਬਿੱਲੀਆਂ, ਅਤੇ ਉਹ ਵੀ ਹੋ ਗਿਆ ਸੱਤ ਕੁ ਮਹੀਨਿਆਂ ਦਾ ਵਛੇਰਾ ਹੋ ਗਿਆ।
ਹਾਂਜੀ ਬਾਈ। ਠੀਕ ਹੈ ਜੀ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਅਤੇ ਅਰਜਨ ਵਾਲਾ ਹੋ ਗਿਆ ਚੌਵੀ ਮਹੀਨਿਆਂ ਦਾ ਵਛੇਰਾ।
ਠੀਕ ਹੈ ਬਾਈ।
ਹਾਂਜੀ
ਜਿਹੜੇ ਆਪਣੇ ਬਾਈ ਆਪਣੇ ਫਾਰਮ ਦਾ ਮੁੱਢ ਕਹਿ ਸਕਦੇ ਹਾਂ, ਜੜ ਕਹਿ ਸਕਦੇ ਹਾਂ, ਇਹ ਘੋੜੀ ਆ, ਇਹਦੇ ਬਾਰੇ ਹਾਈਟ ਬਾਰੇ ਦੱਸੋ ਜੀ ਬਾਈ ਆਪਾਂ ਨੂੰ।
ਹਾਂਜੀ। ਹਾਈਟ ਇਹਦੀ ਚੌਂਹਠ ਇੰਚ ਹਾਈਟ ਹੈਗੀ ਇਹਦੀ।
ਠੀਕ ਹੈ ਜੀ ਬਾਈ।
ਹਾਂਜੀ।
ਠੀਕ ਹੈ।
ਅਤੇ ਜਿਹੜੀ ਇਹਦੀ ਵਛੇਰੀ ਆ ਹੋਈ ਆਪਣੇ ਕੋਲੇ, ਉਹ ਛਿਆਹਠ ਇੰਚ ਪ੍ਰੋਪਰ ਸਕੇਲ ਵਾਲੀ ਆ।
ਠੀਕ ਹੈ ਜੀ।
ਵੈਸੇ ਤਾਂ ਚਲੋ ਜਿੰਨੀ ਮਰਜ਼ੀ ਕਹਿ ਲਓ, ਪਰ ਸਕੇਲ ਵਾਲੀ ਛਿਆਹਠ ਇੰਚ ਹਾਈਟ ਆ ਉਹਦੀ।
ਠੀਕ ਹੈ ਜੀ ਬਾਈ।
ਅਤੇ ਜਿਹੜਾ ਵਛੇਰਾ ਇਹਦਾ ਇਹ ਚੋ ਹੋ ਗਿਆ ਚੌਵੀ ਮਹੀਨਿਆਂ ਦਾ, ਸਾਢੇ ਚੌਂਹਠ ਇੰਚ ਇਹਦੀ ਹਾਈਟ ਆ ਸਕੇਲ ਵਾਲੀ।
ਠੀਕ ਹੈ ਜੀ ਬਾਈ।
ਹਾਂਜੀ
ਤੇ ਹੁਣ ਇਹ ਬਾਈ ਆਪਾਂ ਸਟੱਡ ਸਰਵਿਸ ਵਾਸਤੇ ਓਪਨ ਕੀਤਾ ਵਛੇਰਾ ਜਿਹੜਾ ਅਰਜਨ ਵਾਲਾ ਬਾਈ ਇਹ।
ਹਾਂਜੀ। ਸਟੱਡ ਸਰਵ ਸਰਵਿਸ ਆਪਾਂ ਇਹ ਆ ਕਿ ਦਸ ਕੁ ਘੋੜੀਆਂ ਮੇਰਾ ਵਿਚਾਰ ਆ ਕਿ ਮਿਲਾ ਦਈਏ, ਅਤੇ ਫਿਰ ਉਦੋਂ ਅਗਲੀ ਵਾਰੀ ਚਲੋ ਫਿਰ ਕਰ ਲਾਂਗੇ ਪ੍ਰੋਪਰ।
ਹਾਂਜੀ ਬਾਈ। ਠੀਕ ਹੈ ਜੀ।
ਅਤੇ ਹੁਣ ਆਪਾਂ ਨੂੰ ਇਹ ਹੈ ਕਿ ਚਲੋ ਜੇ ਘੋੜੀਆਂ ਕੋਈ ਦਸ ਕੁ ਮਿਲ ਜਾਣ ਤਾਂ ਚੰਗਾ, ਅਤੇ ਰਿਜ਼ਲਟ ਆ ਜਾਣਗੇ, ਫਿਰ ਪਤਾ ਲੱਗ ਜਾਂਦਾ।
ਹਾਂਜੀ ਬਾਈ। ਹਾਂਜੀ ਹਾਂਜੀ।
ਸਪੋਰਟਲੈਸ ਵਛੇਰਾ ਇਹ ਆਪਣਾ।
ਹਾਂਜੀ ਬਾਈ।
ਹਾਂ ਹਾਂਜੀ, ਵਧੀਆ, ਹਾਂ ਮਜ਼ਬੂਤ ਹੈ।
ਬਣਤਰ ਬਹੁਤ ਜ਼ਿਆਦਾ ਚੰਗੀ ਹੈ ਬਾਈ, ਸਫਾਈ 'ਚ ਵੀ ਆ ਤੇ ਕੁੰਡੀ ਵਾਲਾ ਛੋਟਾ ਕੰਨ ਆ ਹਨਾ ਜੀ, ਸ਼ਕੀਨ ਬਹੁਤ।
ਹਾਂਜੀ ਹਾਂਜੀ ਹਾਂਜੀ। ਅਰਜਨ ਦੇ ਵਛੇਰੇ ਤਾਂ ਜ਼ਿਆਦਾ ਮਜ਼ਬੂਤ ਹੈ, ਬੋਡੀ ਸਟਰਕਚਰ ਵੀ ਵਧੀਆ ਇਹਨਾਂ ਦਾ।
ਹਾਂਜੀ। ਠੀਕ ਹੈ ਜੀ।
ਅਤੇ ਆਪਣੀ ਇੱਕ ਘੋੜੀ ਆਪਾਂ ਇਹ ਤੋਂ ਮੇਟ ਕਰਾਈ ਸੀਗੀ, ਉਹ ਗੱਭਣ ਹੈਗੀ ਆ ਦੋ ਤਿੰਨ ਮਹੀਨਿਆਂ ਦੀ।
ਠੀਕ ਹੈ ਬਾਈ। ਠੀਕ ਹੈ ਜੀ।
ਅਤੇ ਬਾਕੀ ਫਿਰ ਐਂ ਆ ਵੀ ਚਲੋ ਆਹ ਜਿੰਨਿਆਂ ਕੁ ਹੁਣ ਸੀਜ਼ਨ ਜਿਹਾ ਹੈਗਾ, ਕੋਈ ਵੀਰ ਭਰਾ ਦਾ ਕਿਸੇ ਦਾ ਫਾਇਦਾ ਹੋ ਜਾਊਗਾ ਜੇ ਮਿਲਾ ਲਾਂਗੇ ਤਾਂ ਦਸ ਘੋੜੀਆਂ।
ਹਾਂਜੀ। ਹਾਂਜੀ ਹਾਂਜੀ ਬਾਈ।
ਹਾਂਜੀ
ਬਿਲਕੁਲ ਜੀ ਬਾਈ। ਤੇ ਬਾਈ ਪਿੱਛੇ ਜੇ ਮੇਰਾ ਖਿਆਲ ਆ ਤੁਸੀਂ ਇਹ ਜਗਰਾਮ ਵਾਲੇ ਸ਼ੋਅ ਤੇ ਵੀ ਲਾਇਆ ਸੀ ਹਨਾ?
ਹਾਂਜੀ। ਸ਼ੋਅ 'ਤੇ ਲਾਇਆ ਸੀ ਆਪਾਂ, ਦਸਾਂ 'ਚ ਆਇਆ ਸੀ ਨੰਬਰ ਇਹਦਾ।
ਠੀਕ ਹੈ ਜੀ।
ਉਹ ਤਾਂ ਇਹ ਛੋਟਾ ਸੀਗਾ, ਸਤਾਰਾਂ ਕੁ ਮਹੀਨਿਆਂ ਦਾ, ਸੋਲਾਂ ਸਤਾਰਾਂ ਮਹੀਨਿਆਂ ਦਾ ਸੀਗਾ।
ਹਾਂਜੀ। ਹਾਂਜੀ।
ਅਤੇ ਹੁਣ ਚਲੋ ਅੱਗੇ ਸ਼ੋਅ ਆਉਣਗੇ, ਫਿਰ ਦੇਖਦੇ ਹਾਂ, ਲਾਵਾਂਗੇ।
ਠੀਕ ਹੈ ਜੀ।
ਹਾਂਜੀ
ਤੇ ਬਾਈ ਫਿਰ ਜਿਵੇਂ ਹੁਣ ਸਟਾਰਟਿੰਗ ਕੀਤੀ ਆਪਾਂ ਸਟੱਡ ਸਰਵਿਸ ਦੀ ਸ਼ੁਰੂਆਤ ਕਰ ਰਹੇ ਹਾਂ ਜੀ, ਫੀਸ ਫਿਰ ਕਿੰਨਾ ਮਨ ਬਣਾਇਆ ਜੀ ਵੀ ਰੱਖਣੀ ਆ ਆਪਾਂ ਇਹ?
ਹਾਂਜੀ। ਫੀਸ ਤਾਂ ਬਈ ਕੋਈ ਮਨ ਨਹੀਂ ਗਾ।
ਅੱਛਾ ਜੀ।
ਫੀਸ ਤਾਂ ਹਾਲੇ ਜਿਹੜੀਆਂ ਹੁਣ ਆਪਾਂ ਦਸ ਕੁ ਘੋੜੀਆਂ ਮਿਲਾਵਾਂਗੇ, ਆਪਦੀ ਮਰਜ਼ੀ ਮੁਤਾਬਕ ਜਿੰਨਾ ਕੁ ਜੇ ਕਿਸੇ ਨੂੰ ਠੀਕ ਲੱਗੂਗਾ ਤਾਂ ਫੀਸ ਮਤਲਬ ਲੈ ਲਾਂਗੇ, ਨਹੀਂ ਵੀ ਦੇਊਗਾ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਮਤਲਬ ਹਾਲੇ ਇੱਕ ਵਾਰੀ ਆਪਾਂ ਫੀਸ ਦਾ ਕੋਈ ਇਹਦਾ ਨਹੀਂ ਕੀਤਾ, ਅਤੇ ਮਿਲਾਵਾਂਗੇ ਪਰ ਆਪਾਂ ਦਸ ਕੁ ਘੋੜੀਆਂ।
ਠੀਕ ਹੈ ਜੀ। ਹਾਂਜੀ ਬਾਈ।
ਹਾਂਜੀ।
ਠੀਕ ਹੈ ਬਾਈ। ਜਿਵੇਂ ਤੁਹਾਨੂੰ ਕੀ ਉਮੀਦ ਆ?
ਵੀ ਆਪਾਂ ਹੱਥ ਨਹੀਂ ਮੋੜਦੇ। ਐਂ ਹੁੰਦਾ ਕਈ ਵਾਰੀ ਕੀ ਹੁੰਦਾ, ਬੰਦਾ ਕਹਿ ਦਿੰਦਾ ਕੋਈ ਨਹੀਂ ਯਾਰ ਕਰ ਲਾਂਗੇ, ਬਾਅਦ 'ਚ ਕਹਿ ਦਿੰਦੇ ਵੀ ਇੰਨੇ ਲੈਣੇ ਆ।
ਹਾਂਜੀ।
ਉਹ ਸਿਸਟਮ ਕੋਈ ਨਹੀਂ ਹੈਗਾ, ਆਪਾਂ ਨਹੀਂ ਮੰਗਣੇ ਪੈਸੇ।
ਉਹ ਸਿਸਟਮ ਹੈ ਨਹੀਂ
ਮਤਲਬ ਅਗਲੇ ਨੂੰ ਜੇ ਠੀਕ ਲੱਗੂਗਾ, ਜਿੰਨੇ ਲੱਗੂਗਾ ਦੇ ਦੂਗਾ, ਨਹੀਂ ਦੇਊਗਾ ਤਾਂ ਵੀ ਕੋਈ ਚੱਕਰ ਨਹੀਂ। ਆਪਾਂ ਦਸ ਘੋੜੀਆਂ ਮਿਲਾਵਾਂਗੇ ਬਈ, ਕੋਈ ਫੀਸ ਦਾ ਚੱਕਰ ਨਹੀਂ, ਨਾ ਆਪਾਂ ਮੰਗਣੀ ਆ।
ਫਾਰਮ ਸਰ।
ਜੇ ਦੇਊਗਾ ਫੀਸ ਬੰਦਾ ਕੋਈ ਆਪਦੇ ਹਿਸਾਬ ਨਾਲ ਦੇ ਜੂਗਾ ਤਾਂ ਵੀ ਠੀਕ ਹੈ, ਫ੍ਰੀ ਮਿਲਾ ਕੇ ਲੈ ਜੂਗਾ ਤਾਂ ਵੀ ਠੀਕ ਹੈ।
ਠੀਕ ਹੈ ਜੀ। ਜਿਹਦੇ 'ਚ ਜਿੰਨੀ ਕੁ ਗੁੰਜਾਇਸ਼ ਆ ਉਸ ਹਿਸਾਬ ਨਾਲ ਹੋ ਜੂ ਹਨਾ।
ਹਾਂਜੀ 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 ਹਾਂਜੀ।
ਠੀਕ ਹੈ ਜੀ ਬਾਈ। ਤੇ ਹਾਈਟ ਤੁਸੀਂ ਦੱਸਿਆ ਵੀ ਇਹ ਚੌਵੀ ਮਹੀਨੇ ਉਮਰ ਦੇ ਵਿੱਚ ਹੁਣ ਜਿਹੜੀ ਪ੍ਰੋਪਰ।
ਸਾਢੇ ਚੌਂਹਠ ਇੰਚ ਸਕੇਲ ਵਾਲੀ ਹਾਈਟ ਹੈ ਬਈ, ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਹਨਾ।
ਠੀਕ ਹੈ ਜੀ ਬਾਈ। ਹਾਂਜੀ ਬਾਈ।
ਅਤੇ ਸਾਡੇ ਕੋਲੇ ਪ੍ਰੋਪਰ ਅਸੀਂ ਸਕੇਲ ਬਣਾਇਆ ਹੋਇਆ, ਅਤੇ ਹਰ ਮਹੀਨੇ ਅਸੀਂ ਸਾਰੇ ਬੱਚਿਆਂ ਦੀ ਵੱਡੀਆਂ ਘੋੜੀਆਂ ਛੱਡ ਕੇ ਹਾਈਟ ਕਰਦੇ ਹਾਂ, ਰਿਕਾਰਡ ਹੈਗਾ ਸਾਰਿਆਂ ਦਾ ਵੀ ਛੇਆਂ ਮਹੀਨਿਆਂ ਦੇ, ਸੱਤਾਂ ਦੇ, ਅੱਠਾਂ ਦੇ, ਦਸਾਂ ਦੇ ਕਿੰਨਾ ਕਿੰਨਾ ਹਾਈਟ ਗਰੋਥ ਕਰਦੇ ਆ ਬੱਚੇ, ਸਾਰਾ ਆਪਾਂ ਰਿਕਾਰਡ ਉਹਦਾ ਮੇਨਟੇਨ ਕੀਤਾ ਹੋਇਆ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ। ਜਗਤਾਰ ਬਾਈ, ਇੱਕ ਚਲੋ ਜੇ ਆਪਾਂ ਇਹਦੀ ਸਟੱਡ ਸਰਵਿਸ ਨੂੰ ਲੈ ਕੇ ਅੱਗੇ ਰਿਜ਼ਲਟਾਂ 'ਤੇ ਫੋਕਸ ਕਰੀਏ ਤਾਂ ਜਿਵੇਂ ਦੇਖੋ ਮਾਂ ਇਹਦੀ ਬਹੁਤ ਜ਼ਿਆਦਾ ਚੰਗੀ ਹੈ ਜੀ, ਚੰਗੇ ਬੱਚੇ ਉਹਨੇ ਹੁਣ ਤੱਕ ਪੈਦਾ ਕੀਤੇ, ਹੁਣ ਦੇ ਰਹੀ ਹੈ, ਅੱਗੇ ਵੀ ਸੋਹਣੇ ਬੱਚੇ ਪ੍ਰੋਡਿਊਸ ਕਰ ਰਹੀ ਹੈ ਜੀ ਉਹ।
ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਅਤੇ ਤੁਹਾਨੂੰ ਕੀ ਵਛੇਰੇ ਤੋਂ ਆਸ ਉਮੀਦ ਲੱਗਦੀ ਹੈ ਜੇ ਦੋਨਾਂ ਪਾਸਿਓਂ ਤੋਂ ਆਪਾਂ ਇਹਦੀਆਂ ਬਲੱਡ ਲਾਈਨਾਂ ਨੂੰ ਮਾਂ ਬਾਪ ਵਾਲੇ ਪਾਸੇ ਦੇਖ ਕੇ ਚੱਲੀਏ, ਤੁਹਾਨੂੰ ਕੀ ਲੱਗਦਾ ਵੀ ਕਿਹੋ ਜਿਹਾ ਰਿਜ਼ਲਟ ਇਹਨੇ ਅੱਗੇ ਦੇਣਾ ਜੀ?
ਹਾਂਜੀ।
ਜੇ ਇੱਕ ਆਪਾਂ
ਬਈ ਪੂਰਾ ਵਧੀਆ ਰਿਜ਼ਲਟ ਦਊਗਾ ਕਿਉਂਕਿ
ਕਿਹੜੇ ਪਾਸੇ ਜ਼ਿਆਦਾ, ਕਿਉਂਕਿ ਆਪਾਂ ਦੇਖ ਲਈ ਖੂਬਸੂਰਤੀ ਵਾਲੇ ਪਾਸੇ ਵੀ ਜਿਵੇਂ ਮਾਂ ਇਹਦੀ।
ਹਾਂਜੀ ਹਾਂਜੀ। ਖੂਬਸੂਰਤੀ ਬਈ ਅਰਜਨ ਦੀ ਆ ਗਈ।
ਹਾਂਜੀ ਬਾਈ।
ਅਰਜਨ ਤੁਹਾਨੂੰ ਪਤਾ ਜਿਹੜਾ ਘੋੜਾ ਸੋਹਣਾ ਸੋਹਣਾ ਸੁਨੱਖਾ ਹੈ ਨਾ।
ਹਾਂਜੀ ਬਾਈ।
ਅਤੇ ਹਾਈਟ ਵਾਲੇ ਪਾਸਿਓਂ ਇਹਦੀ ਮਾਂ ਦੀ ਹਾਈਟ ਜ਼ਿਆਦਾ ਹੈ ਅਤੇ ਮਾਂ ਦਾ ਜਿਹੜਾ ਇਹਦਾ ਨਾਨਾ ਸੀਗਾ ਪਿੱਛੇ, ਉਹਦੀ ਹਾਈਟ ਵੀ ਚੰਗੀ ਹੈ।
ਹਾਂਜੀ ਬਾਈ, ਉਹ ਗੁਲਜ਼ਾਰ ਲਾਈਨ ਦਾ ਆ ਗਿਆ ਬਾਈ।
ਇਸ ਗੱਲ ਹਾਂਜੀ, ਇਸ ਕਰਕੇ ਇਹਦੀ ਦੂਜੀ ਗੱਲ ਇਹ ਹੈ ਵੀ ਆਪਣੇ ਨਾਲ ਇਹਦੇ ਇਹਦੀ ਭੈਣ ਖੜ੍ਹੀ ਹੈ ਘਰੇ।
ਠੀਕ ਹੈ ਜੀ। ਹਾਂਜੀ ਬਾਈ।
ਮਾਂ ਤਾਂ ਖੜ੍ਹੀ ਖੜ੍ਹੀ ਹੈ, ਭੈਣ ਖੜ੍ਹੀ ਹੈ। ਭੈਣ ਦੀ ਛਿਆਹਠ ਇੰਚ ਹਾਈਟ ਹੈ, ਉਹ ਹੁਣ ਹੰਸ ਤੋਂ ਸੂਈ ਹੈ।
ਹਾਂਜੀ ਬਾਈ।
ਠੀਕ ਹੈ, ਉਹਨੇ ਵੀ ਵਧੀਆ ਬੱਚਾ ਦਿੱਤਾ।
ਹਾਂਜੀ ਬਾਈ।
ਫਿਰ ਜਵਾਲਾਮੁਖੀ ਵਾਲਾ ਬੱਚਾ ਜਿਹੜਾ ਉਹ ਵੀ ਇਹਨੇ ਇੰਨਾ ਹੋਣਾ ਹੀ ਹੋਣਾ। ਜੇ ਭੈਣ ਛਿਆਹਠ ਹੋਈ ਹੈ ਤਾਂ ਇਹਦੇ ਬਰਾਬਰ ਉੱਤੇ ਜਾਣਗੇ, ਇਹ ਘੱਟ ਨਹੀਂ ਰਹਿੰਦੇ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਬੱਚੇ ਤਾਂ ਬਈ ਅੱਗੇ ਵਧੀਆ ਆਉਣੇ ਹੀ ਆਉਣੇ ਆ, ਕੋਈ ਚੱਕਰ ਹੀ ਨਹੀਂ ਇਹਨਾਂ ਦਾ।
ਬਿਲਕੁਲ ਜੀ, ਠੀਕ ਹੈ ਜੀ ਬਾਈ।
ਹਾਂਜੀ।
ਸੋ ਇਹ ਤਾਂ ਹੋ ਗਈ ਸੀ ਬਾਈ। ਇੱਕ ਇਹਦਾ ਆਪਾਂ ਦੱਸੀਏ ਭਰਾਵਾਂ ਨੂੰ ਨਾਂ ਕੀ ਰੱਖਿਆ ਹੈ ਨਾ ਜੀ ਵਛੇਰੇ ਦਾ?
ਵਛੇਰੇ ਦਾ ਨਾਂ ਰਣਸ਼ੇਰ ਹੈ ਜੀ।
ਰਣਸ਼ੇਰ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਗੱਲਬਾਤ ਕਰ ਲਈਏ, ਥੋੜ੍ਹਾ ਜਿਹਾ ਭਰਾਵਾਂ ਨੂੰ ਦਿਖਾ ਦਈਏ ਜਿਹੜੀ ਆਪਣੀ ਇਹਦੀ ਭੈਣ ਆ ਜੀ, ਕਾਕੀ ਵਾਲੀ ਬੱਚੀ ਆ, ਤੇ ਉਹਦੇ ਬਾਰੇ ਦੱਸਿਓ ਜੀ ਵੀ ਉਹ ਹਾਈਟ ਕਿੰਨੀ ਕਰ ਗਈ ਜੀ ਪ੍ਰੋਪਰ?
ਹਾਂਜੀ ਹਾਂਜੀ ਹਾਂਜੀ। ਉਹ ਛਿਆਹਠ ਇੰਚ ਬਈ ਪ੍ਰੋਪਰ, ਹਾਂਜੀ, ਉਹਦੀ ਹਾਈਟ ਹੈ।
ਛਿਆਹਠ ਇੰਚ ਉਹ ਕਰ ਗਈ।
ਹੰਸ ਤੋਂ ਪੰਦਰਾਂ ਦਿਨ ਹੋ ਗਏ ਉਹ ਸੂਈ ਹੈ, ਵਛੇਰਾ ਦਿੱਤਾ ਉਹਨੇ ਵੀ।
ਹਾਂਜੀ। ਹਾਂਜੀ ਬਾਈ।
ਅਤੇ ਮਤਲਬ ਸਪੋਰਟਲੈਸ ਬੱਚਾ ਦਿੱਤਾ ਉਹਨੇ।
ਹਾਂਜੀ ਬਾਈ।
ਅਤੇ ਵਧੀਆ ਉਹ ਵੀ।
ਠੀਕ ਹੈ ਜੀ। ਤੇ ਬਾਈ ਇੱਕ ਚੀਜ਼ ਹੋਰ ਦੇਖੇ, ਜਿਵੇਂ ਹਾਈਟ ਉਹਦੀ ਛਿਆਹਠ ਇੰਚ ਆ ਜੀ, ਖੂਬਸੂਰਤੀ ਦੇ ਵਿੱਚ ਉਹ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ ਜੀ, ਕਿਉਂਕਿ ਆਪਾਂ ਦੇਖਦੇ ਹਾਂ ਵੀ ਲਾਈਨ ਇੱਕ ਤਾਂ ਉਹੋ ਜਿਹੀ ਆ ਗਈ ਕਾਕੀ ਦੀ ਹੋਣ ਕਰਕੇ ਬਾਈ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵਛੇਰਾ ਬਹੁਤ ਚੰਗਾ ਹੈ ਜਿਹੜਾ ਹੰਸ ਦਾ,
ਹਾਂ, ਵਛੇਰਾ ਚੰਗਾ ਹੈ। ਬਾਕੀ ਬਈ ਜਾਨਵਰ ਸਾਰੇ ਸੀਲ ਸਾਊ ਆ, ਕੋਈ ਚੱਕਰ ਨਹੀਂ ਕਿ ਕੋਈ ਲੱਤ ਮਾਰਨ ਵਾਲਾ ਚੱਕਰ ਨਹੀਂ ਗਾ।
ਖੜਨੀ ਖੁੜਨੀ ਬੱਚੇ ਦੀ। ਹਾਂਜੀ ਬਾਈ।
ਆਪਣੇ ਬੰਦੇ ਵਧੀਆ ਮਿਹਨਤ ਕਰਦੇ ਆ ਜਾਨਵਰਾਂ 'ਤੇ, ਸਾਰੇ ਵਧੀਆ ਸੀਲ ਆ ਜਾਨਵਰ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਹੁਣ ਆਪਾਂ ਗੱਲਬਾਤ ਥੋੜ੍ਹੀ ਜਿਹੀ ਭਰਾਵਾਂ ਨੂੰ ਬਾਈ ਜਵਾਲਾਮੁਖੀ ਵਾਲੇ ਵਛੇਰੇ ਬਾਰੇ ਵੀ ਦੱਸ ਦਈਏ, ਜਿਹੜਾ ਇਹਦਾ ਰਣਸ਼ੇਰ ਦਾ ਭਰਾ ਜੀ, ਉਹਦੀ ਉਮਰ ਕਿੰਨੀ ਹੋ ਗਈ, ਕਿੰਨੇ ਮਹੀਨੇ ਦਾ ਹੋ?
ਹਾਂਜੀ। ਭਰਾ। ਹਾਂਜੀ। ਉਹ ਸੱਤ ਮਹੀਨਿਆਂ ਦਾ ਹੋ ਗਿਆ ਬਈ।
ਠੀਕ ਹੈ ਜੀ।
ਹਾਂਜੀ, ਸੱਤ ਮਹੀਨਿਆਂ ਦਾ ਹੋ ਗਿਆ।
ਉਹ ਜੈ ਮੰਗਲਾ ਜੀ ਬੱਚਾ ਹੈ ਨਾ।
ਅਤੇ ਹਾਂਜੀ, ਉਹ ਦੋਨਾਂ ਅੱਖਾਂ ਤੋਂ ਬਿੱਲਾ ਅਤੇ ਪ੍ਰੋਪਰ ਇੱਕੋ ਜਿਹੀਆਂ ਅੱਖਾਂ ਦੋਨੇ।
ਹਾਂਜੀ ਬਾਈ। ਹਾਂਜੀ।
ਅਤੇ ਬਹੁਤ ਸੋਹਣਾ ਕ ਮਤਲਬ ਉਹਦੇ ਹੈਗੇ ਆ ਹੱਡ ਗੋਡੇ ਪੂਰੇ ਮੋਟੇ ਆ, ਮਜ਼ਬੂਤ ਘੋੜਾ ਬਣੂਗਾ ਚੰਗਾ, ਨਸ਼ੇਰ ਨਾਲੋਂ ਵੀ ਵੱਡਾ ਘੋੜਾ ਬਣੂਗਾ ਉਹ।
ਹਾਂਜੀ ਬਾਈ। ਹਾਂਜੀ ਬਾਈ, ਜਿਵੇਂ ਹੁਣ ਤੁਸੀਂ ਹਾਈਟ ਦੇਖੋ ਮੈਜਰ ਕਰਦੇ ਰਹਿੰਦੇ ਹੋ, ਇਹਦਾ ਵੀ ਹੁਣ ਤੁਸੀਂ ਦੇਖਿਆ ਤਕਰੀਬਨ ਤੁਸੀਂ ਦੱਸਿਆ ਹੀ ਵੀ ਛਪੰਜਾ ਇੰਚ ਇੰਚ ਹਾਈਟ ਹੁਣ ਮੰਨ ਲਓ ਕਰ ਗਿਆ, ਸਕੇਲ ਵਾਲੀ ਹਾਈਟ ਕਰ ਗਿਆ ਹਨਾ, ਤੁਸੀਂ ਲਾਉਣੀ ਰਹਿੰਦੇ ਹੋ ਹਾਈਟ ਦਾ।
ਹਾਂਜੀ, ਛਪੰਜਾ ਉਹਦੀ ਸੱਤ ਮਹੀਨਿਆਂ ਦਾ ਹੈ। ਹਾਂਜੀ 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 ਹਾਂਜੀ। ਹਾਂਜੀ।
ਠੀਕ ਹੈ ਬਾਈ। ਤੇ ਇਹਨਾਂ ਦਾ ਬਾਈ ਕੋਈ ਮਾੜਾ ਮੋਟਾ ਤੁਹਾਡਾ ਇਸ ਬੱਚੇ ਬਾਰੇ ਵਿਚਾਰ ਹੈਗਾ ਵਛੇਰਾ ਸੇਲ ਕਰਨ ਦਾ ਜਾਂ ਕਿਵੇਂ?
ਵਛੇਰਾ ਬਈ ਐਂ ਆ ਵੀ ਹੁਣ ਆਪਣੇ ਕੋਲੇ ਜਿੰਨਾ ਕੁ ਆਪਾਂ ਰੱਖਿਆ ਹੋਇਆ ਦਸ ਜਾਨਵਰਾਂ ਦਾ ਹਨਾ, ਤੇ ਚਲੋ ਘੋੜੀਆਂ ਵੱਡੀਆਂ ਆਪਾਂ ਸੂਏ ਪਾਈਆਂ ਵੀਆਂ, ਤੇ ਵਛੇਰੀ ਵੀ ਆਪਾਂ ਇਹ ਤਾਂ ਅੱਗੇ ਬੱਚੇ ਹੀ ਲੈਣੇ ਆ।
ਹਾਂਜੀ। ਹਾਂਜੀ। ਹਾਂਜੀ।
ਵਛੇਰਾ ਜੇ ਕਿਸੇ ਨੂੰ ਪਸੰਦ ਹੋਊਗਾ, ਤਿੰਨ ਵਛੇਰੇ ਆ ਆਪਣੇ ਕੋਲੇ, ਹੰਸ ਵਾਲਾ ਵੀ, ਅਰਜਨ ਵਾਲਾ ਵੀ ਤੇ ਜਵਾਲਾਮੁਖੀ ਵਾਲਾ ਵੀ।
ਹਾਂਜੀ।
ਜੇ ਕੋਈ ਵਧੀਆ ਪੈਸੇ ਦਊਗਾ ਤਾਂ ਆਪਾਂ ਸੇਲ ਵੀ ਕਰ ਦਾਂਗੇ ਤਿੰਨਾਂ ਤਿੰਨਾਂ ਚੋਂ ਜਿਹੜਾ ਵੀ ਕਿਸੇ ਨੂੰ ਪਸੰਦ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਮੰਨ ਲਓ ਜੇ ਕੋਈ ਚੰਗੀ ਆਫਰ ਆਉਂਦੀ ਆ, ਕੋਈ ਸਾਂਭਣ ਵਾਲਾ ਭਰਾ ਗੱਲਬਾਤ ਕੋਈ ਕਰਨੀ ਚਾਹੁੰਦਾ ਸੋ।
ਹਾਂਜੀ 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 ਕੋਈ ਹਾਂ, ਜੇ ਕਿਸੇ ਨੂੰ ਪਸੰਦ ਹੋਇਆ ਆਪਾਂ ਤਿੰਨਾਂ ਵਛੇਰਿਆਂ ਚੋਂ ਤਿੰਨਾਂ ਚੋਂ ਮਤਲਬ ਸੇਲ ਕਰ ਦਾਂਗੇ।
ਠੀਕ ਹੈ ਜੀ। ਤੇ ਬੱਚਾ ਬਾਈ ਇਹ ਦੇਖੋ ਜਵਾਲਾਮੁਖੀ ਵਾਲਾ ਵੀ ਬਹੁਤ ਸ਼ੋਅ ਕੁਆਲਿਟੀ ਆਇਆ, ਬਿਊਟੀ ਬਹੁਤ ਜ਼ਿਆਦਾ ਆ ਤੇ ਅਗਰੈਸ਼ਨ ਬੜਾ।
ਤੇ ਹਾਂਜੀ ਹਾਂਜੀ ਹਾਂਜੀ
ਦੇਖੋ ਆਪਾਂ ਜਿਵੇਂ ਤੁਸੀਂ ਅੱਜ ਪਹਿਲੇ ਦਿਨ ਹੀ ਮੇਰਾ ਖਿਆਲ ਅੱਜ ਬਾਹਰ ਕੱਢਿਆ ਸੀਗਾ ਜੀ, ਤੇ ਐਂ ਤਣ ਤਣ ਕੇ ਖੜਦਾ ਸੀਗਾ ਹਨਾ, ਸ਼ੋਅ ਬਹੁਤ ਕਰਦਾ ਜੀ, ਅਗਰੈਸ਼ਨ ਬਹੁਤ ਆ, ਮਜ਼ਬੂਤੀ ਵੀ ਆ।
ਪਹਿਲੇ ਦਿਨ ਹੀ ਬਾਹਰ ਕੱਢਿਆ ਸੀ। ਹਾਂਜੀ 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 ਹਾਂ, ਵਧੀਆ, ਬਹੁਤ ਵਧੀਆ ਬੱਚਾ ਹੈ। ਹਾਂਜੀ।
ਮੈਨੂੰ ਨਹੀਂ ਲੱਗਦਾ ਜੀ ਬੱਚੇ ਦੇ ਵਿੱਚ ਕਿਸੇ ਪਾਸੋਂ ਕੋਈ ਘਾਟ ਆ ਨਾ।
ਨਹੀਂ ਨਹੀਂ, ਕੋਈ ਕਮੀ ਨਹੀਂ ਗੀ, ਲੱਤਾਂ ਪੈਰਾਂ ਦਾ ਪੂਰਾ ਮਜ਼ਬੂਤ ਘੋੜਾ ਬਣੂਗਾ, ਪਿੱਠ ਪੂੜਾ ਬਹੁਤ ਚੰਗਾ, ਕੰਨ ਚੰਗੇ ਕੁੰਡੀ ਵਾਲੇ।
ਹਾਂਜੀ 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 ਬਾਈ। ਤੇ ਬਸ਼ੇਰਾ ਉਹ ਹੰਸ ਵਾਲਾ ਵੀ ਬਹੁਤ ਜ਼ਿਆਦਾ ਚੰਗਾ ਆਇਆ ਜੀ, ਜਿਹੜਾ ਇਹਨਾਂ ਨੇ ਪਾਇਆ।
ਹਾਂਜੀ, ਵਧੀਆ। ਉਹ ਵੀ ਫਿਰ ਉਹਦਾ ਮਾਂ ਹੀ ਬਈ ਉਹਦੀ ਕਿੱਡੀ ਆ।
ਬਿਲਕੁਲ ਜੀ।
ਹਾਂਜੀ।
ਹਾਂਜੀ। ਤੇ ਬਾਈ ਜਿਹੜੀ ਇੱਕ ਆਪਾਂ ਮਾਰਵਾੜੀ ਬਸ਼ੇਰੀ ਦਿਖਾਈ ਆ ਭਰਾਵਾਂ ਨੂੰ, ਉਹਦੇ ਬਾਰੇ ਦੱਸੋ ਜੀ।
ਉਹ ਬਈ ਆਪਾਂ ਘੋੜੀ ਛੋਟੀ ਬੱਚੀ ਆਪਾਂ ਲਈ ਸੀਗੀ, ਉਹਦੀ ਮਾਂ ਉਹਨਾਂ ਤੋਂ ਹੀ ਲਈ ਸੀ, ਕੜੈਲ ਤੋਂ ਹੀ।
ਛੋਟੀ ਬੱਚੀ ਜਿਹੜੀ ਦਿਖਾਈ। ਹਾਂਜੀ ਬਾਈ।
ਤੇ ਅਲੀ ਸ਼ਾਨ ਦਾ ਕੋਈ ਡਾਇਰੈਕਟ ਘੋੜਾ ਸੀ, ਉਹਦੀ ਧੀ ਸੀ ਉਹ।
ਠੀਕ ਹੈ ਜੀ।
ਸਾਢੇ ਕੁ ਚੌਂਹਠ ਇੰਚ ਉਹਦੀ ਹਾਈਟ ਸੀਗੀ।
ਹਾਂਜੀ।
ਤੇ ਆਪਾਂ ਗੱਭਣ ਲਈ ਸੀ, ਆਪਣੇ ਕੋਲੇ ਆ ਕੇ ਉਹਨੇ ਵਛੇਰੀ ਦਿੱਤੀ, ਆਕਾਸ਼ ਦੀ ਵਛੇਰੀ ਹੈ ਇਹ, ਦੇਵ ਸ਼ਰ ਦੇਵ ਦਾ ਜਿਹੜਾ ਬੱਚਾ ਸੀ ਆਕਾਸ਼।
ਠੀਕ ਹੈ। ਹਾਂਜੀ ਹਾਂਜੀ ਬਾਈ, ਬਾਈ ਨੀਟੇ ਦੇ ਕੋਲੇ ਸੀ ਜਿਹੜਾ।
ਹਾਂਜੀ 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 ਉਹਦੀ ਇਹ ਵਛੇਰੀ ਹੈ, ਛੇ ਮਹੀਨਿਆਂ ਦੀ ਹੋ ਗਈ ਹੈ ਬਈ।
ਹਾਂਜੀ।
ਤੇ ਪਰਮਾਤਮਾ ਸੁੱਖ ਰੱਖੇ, ਚੌਂਹਠ ਪੈਂਹਠ ਇੰਚ ਹਾਈਟ ਤੋਂ ਜ਼ਿਆਦਾ ਹੀ ਹਾਈਟ ਇਹਦੀ ਹੋਊਗੀ, ਕਿਉਂਕਿ ਜਵਾਲਾਮੁਖੀ ਵਾਲੇ ਵਛੇਰੇ ਤੋਂ ਇਹ ਛੋਟੀ ਆ, ਹਾਈਟ ਉਹਦੇ ਬਰਾਬਰ ਹੈ ਇਹਦੀ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ।
ਤੇ ਉਹ ਘੋੜੀ ਫਿਰ ਆਪਾਂ ਇਹ ਬੱਚੀ ਹੋਈ, ਫਿਰ ਉਹ ਪੂਰੀ ਹੋ ਗਈ ਸੀ ਘੋੜੀ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ, ਦਰਦ ਹੋਇਆ ਉਹਦੇ, ਅੰਤੜੀ ਨੂੰ ਵਲ ਪੈ ਗਈ, ਡਾਕਟਰ ਸਾਹਿਬ ਕਹਿੰਦੇ।
ਹਾਂਜੀ ਬਾਈ।
ਤੇ ਆਪਣੇ ਕੋਲ ਇਹ ਵਛੇਰੀ ਹੈ ਤਾਂ ਆਪਾਂ ਰੱਖਣੀ ਹੈ।
ਇਹ ਬਾਈ ਜੀ ਤੁਸੀਂ ਦੱਸਿਆ ਸੀਗਾ, ਮੇਰਾ ਖਿਆਲ ਉਦੋਂ ਬੱਚੀ ਤਿੰਨ ਕੁ ਮਹੀਨਿਆਂ ਦੀ ਸੀ ਜਦੋਂ ਇਹਦੀ ਮਾਂ ਪੂਰੀ ਹੋ ਗਈ ਹੈ।
ਹਾਂਜੀ, ਤਿੰਨ ਮਹੀਨਿਆਂ ਦੀ ਸੀ, ਤਿੰਨ ਤੋਂ ਵੀ ਛੋਟੀ ਸੀ, ਢਾਈ ਕੁ ਮਹੀਨਿਆਂ ਦੀ ਸੀ ਜਦੋਂ ਪੂਰੀ ਹੋ ਗਈ ਸੀ।
ਹਾਂਜੀ। ਹਾਂਜੀ।
ਹਾਂਜੀ
ਚਲੋ ਜੇ ਦੇਖਿਆ ਜਾਵੇ ਵੀ ਬੱਚੀ ਨੇ ਹੋਰ ਵੀ ਹੁਣ ਵੀ ਚੌਂਹਠ ਪੈਂਹਠ ਇੰਚ ਦੀ ਘੋੜੀ ਤਾਂ ਬਣ ਜਾਣਾ ਬੜੇ ਆਰਾਮ ਨਾਲ, ਪਰ ਫਿਰ ਇਹਨੇ ਹੋਰ ਵੀ ਗੱਲਾਂ ਬਹੁਤੀਆਂ ਹੋਣੀਆਂ ਸੀ ਹਨਾ, ਜਦ ਮਾਂ ਦਾ ਦੁੱਧ ਹੋਰ ਵੀ ਦੋ ਤਿੰਨ ਮਹੀਨੇ ਚੁੰਘਿਆ ਹੁੰਦਾ ਬਾਈ।
ਹਾਂਜੀ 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 ਹਾਂ ਹਾਂਜੀ ਹਾਂਜੀ ਹੋਰ ਵੀ ਹਾਂਜੀ ਹੁੰਦੀਆਂ ਸੀਗੀਆਂ, ਪਰ ਹਾਂ ਚਲੋ ਹਾਂ ਇਹੀ ਹੈ ਬਈ, ਜਾਨਵਰਾਂ ਨਾਲ ਇਹਨਾਂ ਨਾਲ ਮੋਹ ਪਿਆਰ ਬਹੁਤ ਹੈ ਤੇ ਔਖੇ ਆ ਇਹ ਇਹ ਕੰਮ ਬਹੁਤ ਔਖਾ ਵੀ ਜਦੋਂ ਆਪਦੇ ਹੱਥੀਂ ਪਾਲ ਕੇ ਤੇ ਜਾਂ ਇਹ ਨੱਪਣੇ ਬੜੇ ਔਖੇ ਆ ਹਨਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਾਈ। ਬਾਈ ਇਹਦੇ ਮੱਥੇ ਤੇ ਫੁੱਲ ਆ, ਪੈਰ ਆ ਮੇਰਾ ਖਿਆਲ ਆ।
ਦੋ ਪੈਰ ਚਿੱਟੇ ਆ ਮੱਥੇ, ਜਮਾਂ ਸੇਮ ਕਾਪੀ ਇਹਦੀ ਮਾਂ ਜਮਾਂ ਸੇਮ ਸੀਗੀ ਤੇ ਸੇਮ ਹੀ ਉਹਨੇ ਜਮਾਂ ਕਾਪੀ ਬੱਚੀ ਦਿੱਤੀ ਜਮਾਂ।
ਠੀਕ ਹੈ ਜੀ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਹਾਂਜੀ।
ਠੀਕ ਹੈ ਜੀ। ਤੇ ਇੱਕ ਵੱਡੀ ਬਸ਼ੇਰੀ ਬਾਈ ਜਿਹੜਾ ਆਪਣਾ ਸੇਲ ਕਰਨ ਦਾ ਇਰਾਦਾ ਜੀ, ਮੱਥੇ ਪੱਟੇ ਵਾਲੀ।
ਮੱਥੇ ਪੱਟੇ ਵਾਲੀ ਵਛੇਰੀ ਹੈਗੀ ਹੈ ਬਈ, ਉਹ ਸੇਲ ਕਰ ਦਾਂਗੇ, ਪਰ ਉਹ ਆਪਣਾ ਇਰਾਦਾ ਇਹ ਹੈ ਕਿ ਗੱਭਣ ਕਰਾ ਕੇ ਸੇਲ ਕਰਾਂਗੇ।
ਠੀਕ ਹੈ ਜੀ।
ਉਹ ਤੀਹਾਂ ਕੁ ਮਹੀਨਿਆਂ ਦੀ ਹੋ ਗਈ ਵਛੇਰੀ,
ਹਾਂਜੀ।
ਸਾਢੇ ਸੱਠ ਕੁ ਹਾਈਟ ਹੈਗੀ ਉਹਦੀ।
ਹਾਂਜੀ।
ਅਤੇ ਚਲੋ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਪਹਿਲਾਂ ਵੀ ਦੇ ਸਕਦੇ ਹਾਂ, ਪਰ ਵਿਚਾਰ ਸਾਡਾ ਇਹੀ ਹੈ ਵੀ ਗੱਭਣ ਕਰਾ ਕੇ ਹੁਣ ਸੀਜ਼ਨ ਹੈਗਾ, ਹੁਣ ਗੱਭਣ ਕਰਾ ਕੇ ਉਹਨੂੰ ਫਿਰ ਸੇਲ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਅਤੇ ਉਹਦਾ ਬਾਈ ਕਿਹੜੇ ਘੋੜੇ ਦੀ ਦੱਸਿਆ ਸੀ ਤੁਸੀਂ?
ਉਹ ਬਈ ਜਿਹੜਾ ਹੈਗਾ ਅਲਬਕਸ ਦਾ ਬੱਚਾ ਹੈ ਜਾਦੂ, ਉਹਦੀ ਆ।
ਠੀਕ ਹੈ ਜੀ।
ਹਾਂਜੀ, ਮਾਂ ਉਹਦੀ ਅਵਲਗ ਸੀਗੀ, ਮਾਂ ਚੰਗੀ ਸੀ ਉਹਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਮਤਲਬ ਕਿ ਬਹੁਤ ਛੋਟੀ ਬੱਚੀ ਕਿਸੇ ਨੇ ਸੇਲ ਕਰਤੀ ਸੀ ਅਤੇ ਸਾਡੇ ਕੋਲੇ ਆ ਕੇ ਬਿਮਾਰ ਹੋ ਗਈ ਇਹ।
ਹਾਂਜੀ।
ਇਹਦੀ ਹਾਈਟ ਤਾਂ ਜ਼ਿਆਦਾ ਹੋ ਜਾਣੀ ਸੀਗੀ, ਬਟ ਇਹ ਬਹੁਤ ਜ਼ਿਆਦਾ ਕਮਜ਼ੋਰ ਸੀਗੀ ਅਤੇ ਬਿਮਾਰ ਹੋ ਗਈ ਆ ਕੇ।
ਠੀਕ ਹੈ। ਹਾਂਜੀ ਬਾਈ।
ਇਲਾਜ ਲੂਜ ਕੀਤਾ ਚਾਰ ਪੰਜ ਮਹੀਨੇ ਇਹਦਾ, ਫਿਰ ਤੱਕ ਠੀਕ ਹੋਈ ਆ। ਹਾਂਜੀ, ਬਾਡੀ ਦੀ ਵਧੀਆ, ਹਾਂ ਬੱਚੀ ਬੱਚੀ ਤਾਂ ਵਧੀਆ ਸੁਨੱਖੀ ਆ ਅਤੇ ਲਾਈਨ ਚੰਗੀ ਆ।
ਵੈਸੇ ਬਾਡੀ ਬੂਡੀ ਦੀ ਇਹ ਵੀ ਬਹੁਤ ਖੁੱਲ੍ਹੀ ਆ ਬਾਈ। ਹਾਂਜੀ ਹਾਂਜੀ। ਬਾਕੀ ਲਾਈਨ ਚੰਗੀ ਹੋਣ ਕਰਕੇ ਇਹਨੇ ਸੂਣਾ ਵੀ ਚੰਗਾ ਜੀ।
ਇਹਦੀ ਮਾਂ ਚੰਗੀ ਸੀ, ਮਾਂ ਇਹਦੀ ਚੰਗੀ ਖੁੱਲ੍ਹੀ ਘੋੜੀ ਸੀ, ਬੱਚਾ ਵਧੀਆ ਦਊਗੀ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ
ਠੀਕ ਹੈ ਬਾਈ। ਅਤੇ ਬਾਈ ਹੋਰ ਇਹਨਾਂ ਜਿਹੜੇ ਆਪਾਂ ਜਾਨਵਰ ਦਿਖਾਏ, ਮੇਰਾ ਖਿਆਲ ਇੱਕ ਆਪਣੇ ਕੋਲੇ ਨੀਲੀ ਘੋੜੀ ਵੀ ਹੈਗੀ ਹੈ ਜੀ, ਹੈ ਨਾ?
ਹਾਂਜੀ ਨੀਲੀ ਘੋੜੀ ਆ, ਉਹ ਤਾਂ ਨਹੀਂ ਦਿਖਾਈ, ਉਹਦੇ ਨਾਲ ਸੱਟ ਵੱਜ ਗਈ ਪੈਰ 'ਤੇ, ਉਹ ਗੱਭਣ ਕਰਾਈ ਆ ਹੁਣ।
ਡੋਡਾਂ ਵਾਲੇ ਵਾਲੀ ਦੀ ਮੇਰਾ ਖਿਆਲ। ਹਾਂਜੀ।
ਉਹ ਪਹਿਲਾਂ ਸੂਈ ਆ, ਮਹਾਰਾਣੇ ਤੋਂ ਸੂਈ ਆ ਉਹ, ਮਹਾਰਾਣੇ ਡੋੜ ਤੋਂ, ਆਪ ਉਹ ਵਾਲੀ ਡੋੜ ਦੀ ਆ।
ਹਾਂਜੀ ਬਾਈ। ਹਾਂਜੀ ਬਾਈ।
ਹਾਂਜੀ, ਉਹ ਫਿਰ ਸੱਟ ਕਰਕੇ ਉਹਨੂੰ ਕੱਢਿਆ ਨਹੀਂ ਬਾਹਰ ਆਪਾਂ।
ਠੀਕ ਹੈ ਜੀ।
ਹਾਂਜੀ, ਦਸ ਬਾਰਾਂ ਕੁ ਜਾਨਵਰ ਹੈਗੇ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਮੇਨ ਫੋਕਸ ਬਾਈ ਜੀ ਫਿਰ ਤੁਹਾਡਾ ਬਰੀਡਿੰਗ ਦੇ ਉੱਤੇ ਹੀ ਆ, ਕੋਈ ਆਪਣਾ ਦੱਸਿਆ ਜਿਵੇਂ ਤੁਸੀਂ ਪਹਿਲਾਂ ਵਪਾਰ ਵਪੂਰ ਵਾਲਾ ਨਹੀਂ?
ਨਹੀਂ, ਹਾਂਜੀ, ਕੋਈ ਲੈਣ ਦੇਣ ਵਾਲਾ ਸੇਲ ਵਾਲਾ ਕੋਈ ਸਿਸਟਮ ਨਹੀਂ ਆਪਣਾ, ਸਰ ਸਿਰਫ ਬਰੀਡਿੰਗ 'ਤੇ ਹੀ ਕੰਮ ਕਰਦੇ ਹਾਂ।
ਹਾਂਜੀ। ਠੀਕ ਹੈ ਜੀ ਬਾਈ।
ਹਾਂਜੀ, ਬਾਕੀ ਇਹੀ ਹੈ ਵੀ ਯਾਰ ਆਪਾਂ ਤਾਂ ਇਹੀ ਕਹਿੰਦੇ ਹਾਂ, ਜਿਹੜੇ ਭਰਾਵਾਂ ਨੇ ਕਹਿਣੇ ਜਾਨਵਰ ਰੱਖਣੇ ਆ, ਉਹ ਦੋ ਚ ਲੈਣੇ ਆ, ਚਾਰ ਲੈਣੇ, ਇੱਕ ਲੈ ਲਓ, ਅਤੇ ਬਰੀਡਿੰਗ 'ਤੇ ਜੇ ਚੰਗਾ ਮਾਂ ਪਿਓ ਵੇਖ ਕੇ ਲਓ, ਹੈ ਨਾ।
ਠੀਕ ਹੈ ਜੀ। ਤੁਹਾਨੂੰ ਲੱਗਦਾ ਹੋਵੇ ਆਪਾਂ ਭਰਾਵਾਂ ਨਾਲ। ਹਾਂਜੀ।
ਜਿਹੜੇ ਜਿਹੜੇ ਘਾਟੇ ਆਪਾਂ ਖਾਧੇ ਆ, ਅਸੀਂ ਵੀ ਦੋ ਤਿੰਨ ਘੋੜੀਆਂ ਬਈ ਲਈਆਂ ਸੀਗੀਆਂ, ਉੱਧਰੋਂ ਮੰਗਾਈਆਂ ਸੀ ਗੁਜਰਾਤ ਵਾਲੇ ਪਾਸੋਂ, ਅਤੇ ਉਹ ਦਿਖਾਈਆਂ ਹੋਰ ਆਈਆਂ ਹੋਰ, ਹੈ ਨਾ।
ਹਾਂਜੀ ਬਾਈ। ਹਾਂਜੀ ਬਾਈ। ਅੱਛਾ ਜੀ।
ਅਤੇ ਆਪਣੇ ਜ਼ਿਆਦਾਤਰ ਇਹ ਹੁੰਦਾ ਵੀ ਆਪਾਂ ਆਖੇ ਨਹੀਂ ਲੱਗਦੇ।
ਹਾਂਜੀ ਬਾਈ।
ਅਤੇ ਉਹ ਮੁੜ ਕੇ ਬਾਈ ਮਨੂ ਸ਼ਰਮਾ ਇੱਕ ਵਾਰੀ ਮੇਰੇ ਕੋਲ ਆਇਆ ਇੱਥੇ, ਮੈਂ ਉਹਨੂੰ ਕਿਹਾ ਯਾਰ ਜਾਨਵਰ ਵੇਖ, ਉਹ ਕਹਿੰਦਾ ਬਈ ਆਹ ਆਹ ਅਤੇ ਆਹ, ਕਹਿੰਦਾ ਇਹਨਾਂ ਨੂੰ ਤੁਸੀਂ ਦੇ ਦਿਓ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਅਤੇ ਮੈਂ ਕਿਹਾ ਵੀ ਕਿੰਨੇ ਕੁ ਦੇ? ਕਹਿੰਦਾ ਬਸ ਜਿੰਨੇ ਦੇ ਦੇਣੇ ਦੇ ਦਿਓ, ਕਹਿੰਦਾ ਠੀਕ ਹੈ।
ਹਾਂ ਵੀ ਆਪਦੀ ਸਮਝ ਨਾਲ ਦੇ ਦਿਓ ਤੁਸੀਂ।
ਆਪਾਂ ਬਾਈ ਉਹਦੇ ਆਖੇ ਲੱਗੇ ਬਾਈ ਦੇ, ਆਪਾਂ ਅਗਲੇ ਦਿਨ ਹੀ ਫੜਾ ਤੇ, ਠੀਕ ਹੈ।
ਹਾਂਜੀ ਬਾਈ।
ਘੋੜੀਆਂ ਸੀ ਦੋ, ਇੱਕ ਤਾਂ ਸੂਈ ਸੀ ਮੇਰੇ ਕੋਲੇ, ਇੱਕ ਵਛੇਰਾ ਸੀਗਾ ਉਸੇ ਘੋੜੀ ਦਾ, ਮਾਰਵਾੜੀ ਮੱਥੇ ਪਟਾ ਵਾਲਾ, ਹੈ ਨਾ।
ਹਾਂਜੀ। ਹਾਂਜੀ। ਹਾਂਜੀ ਬਾਈ।
ਅਤੇ ਇਹ ਹੈ ਕਿ ਚਲੋ ਜੇ ਪੁਰਾਣੇ ਬੰਦੇ ਕੋਈ ਗੱਲ ਦੱਸਦੇ ਆ ਤਾਂ ਮੰਨ ਵੀ ਲੈਣੀ ਚਾਹੀਦੀ ਆ, ਅਤੇ ਪਰ ਹੁਣ ਗੱਲ ਟੋਟਲੀ ਸਮਝ ਕੇ ਇਹੀ ਆਈ ਹੈ ਵੀ ਬਰੀਡ 'ਤੇ ਕੰਮ ਕਰੋ, ਮਾਂ ਪਿਓ ਚੰਗਾ ਬਈ ਬੱਚੇ ਨੇ ਚੰਗਾ ਹੀ ਜਾਣਾ।
ਹਾਂਜੀ ਬਾਈ। ਬਿਲਕੁਲ ਜੀ। ਬਾਈ ਫਿਰ ਵੀ ਜਿਵੇਂ ਤੁਸੀਂ ਚਲੋ ਹਜੇ ਸ਼ੁਰੂਆਤ ਕੀਤੀ ਨੂੰ ਤੁਹਾਨੂੰ ਥੋੜ੍ਹਾ ਟਾਈਮ ਹੋਇਆ ਹੈ ਨਾ, ਅਤੇ ਸਟਾਰਟਿੰਗ ਦੇ ਵਿੱਚ ਹੀ ਚੰਗੇ ਜਾਨਵਰ ਆ ਜਾਣ ਕਿਸੇ ਬੰਦੇ ਕੋਲੇ, ਹੈ ਨਾ, ਸ਼ੁਰੂਆਤ ਚੰਗੀ ਹੋ ਜੇ ਬਾਈ, ਤਾਂ ਫਿਰ ਥੋੜ੍ਹਾ ਜਿਹਾ ਕੰਮ ਹੋਰ ਤਸੱਲੀ ਬਖਸ਼ ਹੋ ਜਾਂਦਾ ਹੈ ਨਾ।
ਹਾਂਜੀ ਹਾਂਜੀ ਇਹ ਇਹੀ ਹੈ ਨਾ ਬਈ ਜੇ ਚੰਗਾ ਜਾਨਵਰ ਹੋਊਗਾ, ਘੋੜੀ ਚੰਗੀ ਹੋਊਗੀ ਅਤੇ ਉਹਨੇ ਬੱਚਾ ਚੰਗਾ ਹੀ ਦੇਣਾ।
ਹਾਂਜੀ। ਬਿਲਕੁਲ ਬਾਈ।
ਘੋੜੇ ਜਿਹੜਾ ਮਰਜ਼ੀ ਛੱਡ ਦਿਓ ਉੱਤੇ, ਜੇ ਘੋੜੀ ਨੇ ਆਪਣੀ ਸਹੀ ਨਹੀਂ ਬਈ ਜਿੱਡਾ ਮਰਜ਼ੀ ਚੰਗਾ ਘੋੜਾ ਛੱਡ ਲਓ, ਉਹਨੇ ਬੱਚਾ ਉਹ ਉਹੀ ਦੇਣਾ, ਉਹ ਘੋੜੇ 'ਤੇ ਨਹੀਂ ਬੱਚਾ ਜਾਂਦਾ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਸਾਰੇ ਆਮ ਤੌਰ 'ਤੇ ਆਪਾਂ ਵੇਖਿਆ ਹੀ ਆ ਵੀ ਅੱਸੀ ਪਚਾਸੀ ਪਰਸੈਂਟ ਮਾਂ ਦਾ ਹੀ ਰੋਲ ਹੈ।
ਹਾਂਜੀ ਬਾਈ।
ਜੇ ਮਾਂ ਚੰਗੀ ਹੈ ਤੇ ਬੱਚਾ ਚੰਗਾ ਹੀ ਆਉਣਾ।
ਹਾਂਜੀ ਬਾਈ।
ਹਾਂਜੀ, ਇਹੀ ਹੈ ਬਸ।
ਠੀਕ ਹੈ ਜੀ। ਤੇ ਬਾਈ ਜਿਹੜੀ ਆਪਣੀ ਰਣਸ਼ੇਰ ਤੋਂ ਘੋੜੀ ਨੁਕਰੀ ਮੇਟ ਹੋਈ ਵੀ ਆ, ਇਹਨੇ ਮੰਨ ਲਓ ਕਿਹੜੇ ਮਹੀਨੇ ਚ ਸੂਣਾ ਬਾਈ, ਰਿਜ਼ਲਟ ਇਹਦਾ ਕਦੋਂ ਆਉਣਾ?
ਇਹ ਬਈ ਮਾਰਚ 'ਚ ਸੂਗੀ।
ਠੀਕ ਹੈ ਜੀ।
ਹਾਂਜੀ, ਮਾਰਚ 'ਚ ਸੂ ਸੂ ਪੀਏ ਤੇ ਰਣਸ਼ੇਰ ਤੋਂ ਗੱਭਣ ਹੈ।
ਠੀਕ ਹੈ ਜੀ। ਹਾਂਜੀ ਬਾਈ।
ਇਹ ਵੀ ਅਸੀਂ ਮਤਲਬ ਮਿਲਾਉਣ ਜਾਣਾ ਸੀ ਬਾਹਰ, ਮਹਾਂਦੇਵ ਤੋਂ ਸੂਈ ਸੀ, ਸਾਰਾ ਇਰਾਦਾ ਸੀ ਵੀ ਉੱਥੇ ਹੀ ਫਿਰ ਮਿਲਾ ਲਈਏ, ਵਛੇਰੀ ਬਹੁਤ ਚੰਗੀ ਆਈ ਹੈ ਮਹਾਂਦੇਵ ਤੋਂ ਇਹਦੀ।
ਹਾਂਜੀ ਹਾਂਜੀ, ਮਹਾਦੇਵ ਵਾਲੀ ਵਛੇਰੀ।
ਅਤੇ ਫਿਰ ਉਹ ਡਾਕਟਰ ਸਾਹਿਬ ਕਹਿੰਦੇ ਵੀ ਇਹ ਆਂਡਾ ਤੋੜ ਗਈ, ਚੈੱਕ ਕਰਾਈ।
ਹਾਂਜੀ
ਅਸੀਂ ਰਣਸ਼ੇਰ ਨੂੰ ਕੋਲੇ ਕਰਕੇ ਵੇਖਿਆ ਨਹੀਂ, ਉਹਨੇ ਜੰਪ ਦੇ ਦਾ ਅਤੇ ਇਰਾਦਾ ਤਾਂ ਕੋਈ ਹੈ ਨਹੀਂ ਸੀਗਾ ਮਿਲਾਉਣ ਦਾ ਹਲੇ, ਜੰਪ ਦਿੱਤਾ।
ਹਾਂਜੀ ਹਾਂਜੀ
ਅਤੇ ਅਸੀਂ ਜਦੋਂ ਵੀਹਾਂ ਦਿਨਾਂ ਬਾਅਦ ਘੋੜੀ ਚੈੱਕ ਕਰਾਈ, ਡਾਕਟਰ ਕਹਿੰਦਾ ਤੇ ਕਹਿੰਦਾ ਵੀ ਗੱਭਣ ਆਏਗਾ, ਚੱਲ ਠੀਕ ਹੈ ਫਿਰ।
ਹਾਂਜੀ ਬਾਈ।
ਹਾਂ
ਤੇ ਬਾਈ ਇਹ ਜਿਹੜੀ ਮਹਾਦੇਵ ਵਾਲੀ ਵਛੇਰੀ ਆ ਇਸੇ ਘੋੜੀ ਦੇ ਮਗਰ, ਉਹ ਕਿੰਨੇ ਚਿਰ ਦੀ ਹੋ ਗਈ ਜੀ?
ਹਾਂਜੀ, ਉਹ ਬਈ ਗਿਆਰਾਂ ਮਹੀਨਿਆਂ ਦੀ ਹੋ ਗਈ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਹਾਈਟ ਕਰੂਗੀ ਬਈ ਉਹ, ਮਤਲਬ ਅੰਦਾਜ਼ਾ ਹੈਗਾ ਜੀ ਚੌਂਹਠ ਤੱਕ, ਤਰੇਹਠ ਚੌਂਹਠ ਦੀ ਚੰਗੀ ਘੋੜੀ ਬਣੂਗੀ, ਚੌਂਹਠ ਤੱਕ ਕਰੂਗੀ ਕਰੂਗੀ ਜਿਹੜੇ ਹਿਸਾਬ ਨਾਲ ਉਹ ਜਾ ਰਹੀ ਹੈ।
ਤੇ ਹਾਈਟ ਉਹ ਵੀ ਬਾਈ ਸੋਹਣੀ ਕਰਦੀ ਆਉਂਦੀ ਹੈ ਨਾ? ਹਾਂਜੀ। ਤੇ ਹਾਂਜੀ ਹਾਂਜੀ ਹਾਂਜੀ। ਬਾਕੀ ਬਾਈ ਕੱਦ ਦੇ ਹਿਸਾਬ ਨਾਲ ਬਿਊਟੀ ਵੀ ਨਾਲ ਬਹੁਤ ਜ਼ਿਆਦਾ ਹੈ ਹਨਾ ਇਹਦੇ ਚ, ਲੈਂਥ ਲੂੰਥ ਚੰਗੀ ਆ।
ਹਾਂ, ਸੋਹਣੀ ਉਹ ਉਹ ਉਹਦੀ ਗਰਦਨ ਗੁਰਦਨ ਦੀ ਬਿਊਟੀ ਬਹੁਤ ਆ।
ਹਾਂਜੀ ਬਾਈ।
ਹਾਂਜੀ, ਚੰਗੀ ਚੰਗੀ, ਉਹਦੀ ਮਾਂ ਵੀ ਚੰਗੀ ਆ।
ਬਾਕੀ ਹੈ ਵੀ ਸਪੋਟਲੈਸ।
ਹਾਂਜੀ, ਸਪੋਟਲੈਸ ਹੈ, ਮਾੜੇ ਮੋਟਾ ਜਿਹਾ ਹੈਗਾ ਕੰਨਾਂ 'ਚ ਉਹਦੇ, ਪਰ ਸਹੀ ਹੈ।
ਹਾਂਜੀ ਠੀਕ ਹੈ।
ਇਹ ਰਣਸ਼ੇਰ ਦੀ ਮਾਂ ਇਹਦੇ ਨਹੀਂ ਆਉਂਦੇ, ਇਹਨਾਂ ਦਾ ਸਪੋਰਟ ਬਿਲਕੁਲ ਨਹੀਂ ਆਉਂਦਾ ਗਾ। ਰਣਸ਼ੇਰ ਦੇ ਵੀ ਹੈ ਨਹੀਂ ਗਾ, ਇਹਦੇ ਭਰਾ ਦੇ ਦੋਨੋਂ, ਉਹਦੇ ਭਰਾ ਦੇ ਵੀ ਹੈ ਨਹੀਂ, ਭੈਣ ਦੇ ਵੀ ਹੈ ਨਹੀਂ।
ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ
ਠੀਕ ਹੈ ਜੀ। ਬਾਈ ਜਗਤਾਰ ਜੀ, ਥੋੜ੍ਹੀ ਜਿਹੀ ਗੱਲਬਾਤ ਆਪਾਂ ਬਾਈ ਗੁਰਲਾਲ ਦੇ ਨਾਲ ਵੀ ਕਰ ਲਈਏ ਹਨਾ?
ਹਾਂਜੀ ਬਾਈ, ਹਾਂਜੀ, ਇਹ ਆਪਣਾ ਦੋਸਤ ਹੈ ਜੀ, ਪਿੰਡ ਇਹਨਾਂ ਦਾ ਕੋਠੇ ਵੜਿੰਗਾ ਹੈ ਨਾ, ਦੱਸ ਹੀ ਦਿੱਤਾ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਚਲੋ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ, ਰਾਏ ਮਸ਼ਵਰਾ ਹੋ ਜਾਂਦਾ, ਕਿਤੇ ਕੋਈ ਜਾਨਵਰ ਜਾਣਾ ਆਉਣਾ ਹੈ ਨਾ, ਹੈਲਪ ਹੋ ਜਾਂਦੀ ਆ।
ਹਾਂਜੀ ਹਾਂਜੀ ਬਾਈ। ਹਾਂਜੀ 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 ਬਾਈ। ਬਾਈ ਮੇਰਾ ਖਿਆਲ ਆ ਵੀ ਬਾਈ ਕੋਲੇ ਤਾਂ ਜਿਹੜੇ ਜਾਨਵਰ ਆ ਤਕਰੀਬਨ ਸਾਰੇ ਮਾਰਵਾੜੀ ਹੀ ਰੱਖੇ ਵੇ ਹਨਾ?
ਹਾਂਜੀ, ਮੇਰੇ ਕੋਲੇ ਸਾਰੇ ਜਾਨਵਰ ਮਾਰਵਾੜੀ ਆ।
ਠੀਕ ਹੈ ਬਾਈ।
ਇੱਕ ਘੋੜੀ ਆ, ਉਸੇ ਦੇ ਹੀ ਚਾ ਚਾਰ ਤਿੰਨ ਵਛੇਰੇ ਤੇ ਇੱਕ ਵਛੇਰੀ ਹੈ।
ਠੀਕ ਹੈ ਬਾਈ।
ਪਹਿਲਾ ਵਛੇਰਾ ਜਹਾਂਗੀਰ ਦਾ, ਸਵਾ ਤਿੰਨ ਸਾਲ ਦਾ, ਦੋ ਦੰਦ ਦਾ ਤੇ ਛਿਆਹਠ ਪਲੱਸ ਹੋ ਗਿਆ।
ਹਾਂਜੀ ਬਾਈ। ਹਾਂਜੀ ਬਾਈ।
ਤੇ ਦੂਜਾ ਵਛੇਰਾ ਬਠਿੰਡੇ ਵਾਲੇ ਸ਼ਰੀ ਵਾਲੇ ਲਬਖਸ਼ ਦਾ
ਠੀਕ ਹੈ ਜੀ।
ਅਲਵਰ, ਉਹ ਸਵਾ ਦੋ ਸਾਲ ਦਾ ਹੋਣ ਵਾਲਾ।
ਠੀਕ ਹੈ ਜੀ।
ਤੇ ਤੀਜੀ ਵਛੇਰੀ ਆ ਸ਼ਾਨੇ ਹਿੰਦੀ, ਜਿਹੜਾ ਮਨੂ ਸ਼ਰਮੇ ਕੋਲੇ ਸੀ, ਉਹ ਰੱਖੀ ਵੀ ਹੈ।
ਹਾਂਜੀ ਬਾਈ। ਠੀਕ ਹੈ। ਠੀਕ ਹੈ ਜੀ।
ਤੇ ਚੌਥਾ ਚੌਥੀ ਵਾਰ ਹੁਣ ਸੂਈ ਹੈ ਘੋੜੀ ਅਨਮੋਲ ਰਤਨ ਤੋਂ, ਜਿਹੜਾ ਘੋੜੀ ਵਾਲੇ ਮਾਸਟਰ ਜੀ ਵਾਲਾ ਘੋੜਾ, ਉਹਦੇ ਤੋਂ ਪੰਦਰਾਂ ਕੁ ਦਿਨ ਹੋ ਗਏ, ਹੁਣ ਫੇਰ ਵਛੇਰਾ ਦਿੱਤਾ।
ਠੀਕ ਠੀਕ ਹੈ ਜੀ। ਮਾਸਟਰ ਜੀ ਦੇ ਕੋਲੇ। ਹਾਂਜੀ ਬਾਈ। ਠੀਕ ਹੈ ਜੀ ਬਾਈ।
ਹੂੰ।
ਤੇ ਬਾਈ ਜਿਹੜੀ ਇਹਨਾਂ ਦੀ ਮਾਂ ਗੀ, ਉਹ ਮੇਰਾ ਖਿਆਲ ਆ ਨਾਗ ਦੀ ਆ, ਜਿਵੇਂ ਤੁਸੀਂ ਦੱਸਿਆ ਸੀ ਹਨਾ?
ਹਾਂ, ਉਹ ਮੱਝੂ ਕੇ ਲੈਣ ਦੀ ਨਾਗ ਦੀ ਹੈ।
ਠੀਕ ਹੈ ਜੀ। ਬਾਈ ਉਦੋਂ ਪਹਿਲਾਂ ਵੀ ਘੋੜੀਆਂ ਰੱਖੀਆਂ ਸੀ ਉਹ ਨਾਗ ਵਾਲੀ ਘੋੜੀ ਤੋਂ?
ਨਹੀਂ ਨਹੀਂ, ਪਹਿਲੀ ਮੈਂ ਵਛੇਰੀ ਲਿਆਇਆ ਸੀ ਉਹ ਦੋ ਹਜ਼ਾਰ ਵੀਹ 'ਚ, ਤੇ ਬਸ ਉਹ ਤੋਂ ਬਾਅਦ ਉਹ ਜਦੋਂ ਵੀ ਪਹਿਲੀ ਵਾਰ ਸੂਈ, ਉਹ ਤੋਂ ਬਾਅਦ ਆਏ ਸਾਲ ਸੂ ਪੈਂਦੀ ਹੈ।
ਅੱਛਾ ਨਾ। ਠੀਕ ਹੈ ਜੀ। ਠੀਕ ਹੈ ਬਾਈ।
ਕਿਤੇ ਉਹ ਵਛੇਰੀ ਵਾਰੀ ਮੈਂ ਲੇਟ ਭਰਾਈ ਹੈ। ਵਛੇਰੀ ਸੂਣ ਜਦੋਂ ਪਹਿਲੇ ਸੂਏ, ਪਿਛਲੇ ਸਾਲ ਵਛੇਰੀ ਦਿੱਤੀ ਹੈ, ਉਹ ਤੋਂ ਬਾਅਦ ਮੈਂ ਭਰਾਈ ਨਹੀਂ ਛੇ ਮਹੀਨੇ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਵਛੇਰੀ ਦੇ ਚਾਅ 'ਚ ਵੀ ਦੋਵਾਂ ਵਛੇਰਿਆਂ ਬਾਅਦ ਵਛੇਰੀ ਹੋਈ ਸੀ।
ਹਾਂਜੀ ਹਾਂਜੀ ਬਾਈ।
ਵਛੇਰੀ ਦੀ ਹਾਈਟ ਬਹੁਤ ਆ, ਬਾਈ ਨੇ ਵੇਖੀ ਆ।
ਠੀਕ ਹੈ। ਠੀਕ ਹੈ ਬਾਈ।
ਉਹ ਗਿਆਰਾਂ ਮਹੀਨਿਆਂ ਦੀ ਸੱਠ ਟੱਪ ਗਈ ਸੀ।
ਠੀਕ ਹੈ ਬਾਈ।
ਤੇ ਉਹ ਪਹਿਲਾਂ ਵੀਡੀਓ ਬਣਵਾਈ ਸੀ ਤੇ ਉਹ ਚਲੋ ਵੀ ਨਹੀਂ ਸੇਲ ਹੋਏ, ਨਹੀਂ ਟਾਈਮ ਲੱਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਬਾਈ। ਤੇ
ਹੁਣ ਉਹ ਵੱਡਾ ਵਛੇਰਾ ਸਰਵਿਸ ਵਾਸਤੇ ਵੀ ਚਾਲੂ ਹੋ, ਜੇ ਕਿਸੇ ਨੇ ਸਰਵਿਸ ਲੈਣੀ ਤਾਂ ਬਾਈ ਨੂੰ ਗੱਲ ਕਰ ਲੈਣਾ, ਸਾਡੀ ਇੱਕੋ ਗੱਲ ਹੀ ਭਰਾਵੀਂ।
ਹਾਂਜੀ ਬਾਈ।
ਤੇ ਜੇ ਕਿਸੇ ਨੇ ਲੈਣਾ ਤਾਂ ਆਪਾਂ ਸੇਲ ਵੀ ਕਰ ਦਾਂਗੇ।
ਠੀਕ ਹੈ ਬਾਈ।
ਜਿੱਦਾਂ ਵੀ ਆਪਣਾ ਟਾਈਮ ਲੱਗਾ ਆਪਾਂ ਅਲੱਗ ਤੋਂ ਵੀਡੀਓ ਵੀ ਬਣਾ ਲਾਂਗੇ ਫੇਰ।
ਠੀਕ ਹੈ, ਠੀਕ ਹੈ ਬਾਈ।
ਇਹ ਥੋੜ੍ਹਾ ਵੀ ਇਕੱਲਾ ਕਰਕੇ ਸਰਕਲ ਬਿਜੀ ਆ, ਕੰਮ ਦਾ ਬਿਜੀ ਰਹਿ ਗਿਆ।
ਹਾਂਜੀ ਹਾਂਜੀ ਬਾਈ, ਕੋਈ ਗੱਲ ਨਹੀਂ। ਅਤੇ ਜਿਵੇਂ ਤੁਸੀਂ ਦੱਸਿਆ ਵੀ ਦੋ ਹਜ਼ਾਰ ਵੀਹ ਦੇ ਵਿੱਚ ਤੁਸੀਂ ਉਹ ਲਿਆਂਦੀ ਸੀਗੀ ਅਤੇ ਬਾਈ ਵਰਗਿਆਂ ਦੀ ਸ਼ੁਰੂਆਤ ਵੀ ਉਸੇ ਸੰਨ ਦੇ ਵਿੱਚ ਹੋਈ, ਸ਼ੁਰੂਆਤ ਇਕੱਠੀ ਹੋਈ ਸੀ।
ਹਾਂ, ਬਾਈ ਤੋਂ ਪਹਿਲਾਂ ਮੈਂ ਲਿਆ ਥੋੜ੍ਹਾ ਜਿਹਾ, ਤੇ ਰਹਿੰਦੇ ਸੀ ਇਕੱਠੇ ਸੀ ਫਰੀਦਕੋਟ।
ਠੀਕ ਹੈ ਬਾਈ। ਹਾਂਜੀ ਬਾਈ।
ਮੇਰਾ ਥੋੜ੍ਹਾ ਜਿਹਾ ਰੌਲਾ ਸੀਗਾ ਤੇ ਉੱਥੇ ਮਿਲਦੇ ਹੁੰਦੇ ਸੀ, ਉੱਥੇ ਹੀ ਬਾਈ ਨਾਲ ਲਿਆਏ ਪਈ ਆ।
ਠੀਕ ਹੈ ਬਾਈ।
ਤੇ ਉਹ ਮੈਂ ਬਸ ਰੌਲੇ 'ਚ ਉਲਝਿਆ ਕਰਕੇ ਬਾਈ ਕੋਲੇ ਅਸੀਂ ਬਹਿੰਦੇ ਹੁੰਦੇ ਸੀ, ਮੈਂ ਤੇ ਬਾਈ ਜਗਸੀਰ।
ਹਾਂਜੀ ਬਾਈ।
ਤੇ ਉੱਥੋਂ ਬਾਈ ਨਾਲ ਸਾਡੀ ਆ ਬਸ ਜਾਣ ਪਛਾਣ ਹੋ ਗਈ। ਤੇ ਇੱਥੇ ਨਾਲ ਹੀ ਮੇਰੇ ਨਾਨਕੇ ਆ, ਨਾਲ ਹੀ ਮਗਰ ਘਰ ਆ, ਇੱਥੇ ਬਾਂਦਰ ਜਟਾਣੀ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਪਰ ਮੈਂ ਬਾਈ ਕੋਲੇ ਅਸੀਂ ਹੁਣ ਨੀਰਾ ਨੂਰਾ ਇਕੱਠੇ ਲੈਂਦੇ ਹਾਂ ਇਸ ਸਾਲ। ਤੇ ਜਦੋਂ ਘੋੜੀ ਸੂੰਦੀ ਆ ਮੇਰੀ, ਮੈਂ ਜਾਂ ਰੈਲ ਕਰਨ ਬਾਈ ਚਾਚਾ ਜੀ ਨਾਲ ਬਾਈ ਦੇ ਨਾਲ ਵੀ ਰਾਏ ਕਰ ਲੈਂਦੀ ਸਾਰੀ।
ਹਾਂਜੀ ਹਾਂਜੀ ਬਾਈ, ਚਲੋ ਜਾਨਵਰਾਂ। ਹਾਂਜੀ।
ਪਿਛਲੀ ਵਾਰ ਪਹਿਲਾਂ ਇਹ ਲਿਆਏ ਸੀ ਘੋੜੀਆਂ ਵਾਲੀ ਚੱਕੀ, ਪਿਛਲੇ ਸਾਲ ਬ- ਬਾਈ ਤੇ ਚਾਚਾ ਜੀ ਆਏ ਸੀ ਬਾਹਰੋਂ, ਤਾਂ ਮੈਨੂੰ ਕਹਿ ਕੇ ਗਏ, ਫਿਰ ਮੈਂ ਲੈ ਕੇ ਆਇਆ ਠੱਠੀ ਭਾਈ ਤੋਂ ਵੀ ਦਾਣਾ ਬਣਾਉਣ ਨੂੰ ਆਪਦਾ ਘਰੇ ਹੀ ਰੱਖੀ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ। ਉਹ ਸਲਾਹ ਮਸ਼ਵਰਾ ਹੋ ਜਾਂਦਾ ਬਾਈ ਭਰਾਵਾਂ ਦਾ ਹੀ ਹੈ
ਹੂੰ
ਹਾਂਜੀ।
ਨਾ, ਜਦੋਂ ਆਪਾਂ ਨੇੜਲੇ ਪਿੰਡਾਂ।
ਵੀ ਬਾ ਵੀ ਕਿਹੜੇ ਘੋੜੇ ਤੋਂ ਭਰਾਈਏ, ਕਿਵੇਂ ਕਰੀਏ, ਚੱਲ ਵੀ।
ਇਹ ਤਾਂ ਬਾਈ ਸਿੱਖਣ ਵਾਲਾ,
ਹੂੰ
ਹਾਂਜੀ ਬਾਈ।
ਇਹ ਬੰਦਾ ਕਹਿੰਦੇ ਸਾਰੀ ਉਮਰ ਸਿੱਖਦਾ ਰਹਿੰਦਾ।
ਹਾਂਜੀ ਬਾਈ।
ਠੀਕ ਹੈ। ਹੁਣ ਜਾਨਵਰ ਦਾ ਪਤਾ ਹੀ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ, ਕਿ ਪਤਾ ਹੀ ਨਹੀਂ ਆਪਾਂ ਨੂੰ ਕਿਹੜੇ ਬੰਦੇ ਨੇ ਕਿਹੜੀ ਚੰਗੀ ਸਲਾਹ ਦੇ ਦੇਣੀ ਹੈ।
ਬਿਲਕੁਲ।
ਹੂੰ
ਆਪਾਂ ਪੋਜ਼ੀਟਿਵ ਹੀ ਰਹੀਦਾ ਬਈ, ਨਿੰਦਾ ਚੁਗਲੀ ਤੋਂ ਸਾਰੇ ਆਪਣੇ ਭਰਾ ਹੈ ਨਾ, ਸਾ ਜਿਹੜਾ ਰਾਇ ਦਿੰਦਾ ਆਪਾਂ ਮੰਨ ਲਈਦੀ ਹੈ।
ਹਾਂਜੀ ਬਾਈ। ਬਿਲਕੁਲ ਜੀ, ਬਿਲਕੁਲ।
ਇੰਨਾ ਕੁ ਤਾਂ ਅੱਜ ਕੱਲ੍ਹ ਹਰੇਕ ਬੰਦੇ ਨੂੰ ਪਤਾ ਹੀ ਹੈ ਕਿ ਸਹੀ ਹੈ ਕਿ ਗਲਤ ਹੈ, ਹੈ ਨਾ।
ਹਾਂਜੀ।
ਬਾਈ ਯਾਰ ਜੇ ਲੱਗੀ ਜਾਵਾਂਗੇ ਨਾ ਇੱਕ ਦੂਜੇ ਤੇ ਤਾਂ ਫਿਰ ਕੋਈ ਵੀ ਨਹੀਂ ਗਾਂਹ ਵੱਧਦਾ।
ਹਾਂ।
ਹਾਂਜੀ ਹਾਂਜੀ ਬਾਈ।
ਜੇ ਮੈਂ ਕੱਲ੍ਹ ਨੂੰ ਆਖੂੰਗਾ ਵੀ ਬਾਈ ਜਗਤਾਰ ਗਾਂਹ ਵੱਧ ਗਿਆ ਤੇ ਪੈਰ ਖਿੱਚਾਂ, ਤਾਂ ਫਿਰ ਮੈਂ ਵੀ ਨਹੀਂ ਵੱਧਦਾ।
ਹਾਂ, ਬਾਕੀ ਬਾਈ ਮੇਨ ਗੱਲ।
ਨਹੀਂ, ਆਪਣੇ ਪਿੰਡ ਮੁੰਡਾ ਅਮਨ ਵੀ ਆ, ਤੁਸੀਂ ਜਾਣਦੇ ਹੋਵੋਗੇ,
ਤੇ ਜੇ ਹੱਲਾਸ਼ੇਰੀ ਦੇਵਾਂਗੇ।
ਹਾਂਜੀ ਹਾਂਜੀ, ਆਪਣਾ
ਜਿਹਦੇ ਕੋਲ ਇਹ ਘੋੜਾ ਹੈਗਾ ਉਹ ਦੂਜਾ।
ਆਪਣਾ ਗੋਸ਼ੇ ਵਾਲੇ ਘੋੜੇ ਦਾ ਜੀ, ਪਾਵਨ ਦਾ ਬੱਚਾ ਉਹਦੇ ਕੋਲੇ।
ਹਾਂਜੀ ਹਾਂਜੀ ਹਾਂਜੀ। ਉਹਦੇ ਨਾਲ ਵੀ ਵਧੀਆ ਆਪਣਾ ਮੋਹ ਪਿਆਰ ਆ, ਰਾਇ ਕਰ ਲਈਦੀ ਹੈ।
ਹਾਂਜੀ ਬਾਈ।
ਜਾਨਵਰ ਲੈਣੇ ਆ, ਮੈਂ ਉਹਨੂੰ ਨਾਲ ਲੈ ਕੇ ਵੀ ਗਿਆ ਹੈ ਨਾ।
ਹਾਂਜੀ ਬਾਈ।
ਪਿੰਡ ਦੇ ਵਿੱਚ ਜੇ ਆਪਾਂ ਤਬਾਕ ਬਣਾ ਕੇ ਰੱਖਾਂਗੇ ਅਤੇ ਵਧੀਆ ਸਾਰੇ।
ਹਾਂਜੀ ਹਾਂਜੀ। ਠੀਕ ਹੈ ਜੀ। ਆ ਆਪਣਾ ਜਦੋਂ ਬਸ਼ੇਰਾ ਸ਼ੋਅ 'ਚ ਪਾਇਆ ਸੀ, ਉਦੋਂ ਵੀ ਬਾਈ ਆਮਣਾ ਨਾਲ ਹੀ ਸੀਗਾ ਜੀ ਤੁਹਾਡੇ।
ਆ ਬਾਈ ਅਮਨ ਦੀ ਵੀਡੀਓ ਵਿੱਚ ਉਹ ਅਮਨ ਨੇ ਫੜਿਆ ਸੀਗਾ।
ਹਾਂਜੀ ਹਾਂਜੀ ਬਾਈ।
ਉੱਦਾਂ ਜਾਣਾ ਸੀ ਮੈਂ ਵੀ, ਮੈਨੂੰ ਕੋਈ ਕੰਮ ਪੈ ਗਿਆ, ਫਿਰ ਮੈਂ ਪੈ ਮੈਨੂੰ ਲੱਗ ਗਿਆ।
ਅਤੇ ਮੈਨੂੰ ਕਹਿੰਦਾ ਬਾਈ ਤੂੰ ਫੋਟੋ ਤੂੰ ਖਿਚਾ ਲਾ, ਮੈਂ ਕਿਹਾ ਨਹੀਂ ਹੁਣ ਤੂੰ ਫੜਿਆ, ਮੈਂ ਕਿਹਾ ਤੂੰ ਹੀ ਖਿਚਾ ਫੋਟੋ ਯਾਰ।
ਹਾਂਜੀ ਹਾਂਜੀ ਬਾਈ, ਬਿਲਕੁਲ ਬਾਈ।
ਹਾਂ।
ਸੋ ਦੋਸਤੋ, ਬਾਈ ਜਗਤਾਰ ਜੀ ਨੇ ਜਿਵੇਂ ਸਾਰੀ ਗੱਲਬਾਤ ਆ ਰਣਸ਼ੇਰ ਬਸ਼ੇਰਾ ਜਿਹੜਾ ਇਹਨਾਂ ਨੇ ਤਿਆਰ ਕੀਤਾ, ਉਹਦੀ ਸਟੱਡ ਸਰਵਿਸ ਬਾਰੇ ਕਲੀਅਰ ਕਰਤੀ। ਬਾਈ ਜੀ ਦੱਸਦੇ ਆ ਵੀ ਤਕਰੀਬਨ ਦਸ ਕੁ ਘੋੜੀਆਂ ਦਾ ਪਹਿਲੀਆਂ ਦਾ ਸਾਡਾ ਟਾਰਗੇਟ ਆ ਵੀ ਆਪਾਂ ਕਿਸੇ ਬੰਦੇ ਨੂੰ ਫੀਸ ਕੰਨੀਓ ਨਾਰਾਜ਼ ਹੋ ਕੇ ਨਹੀਂ ਮੁੜਨ ਦੇਣਾ। ਜਿਵੇਂ ਕਿਸੇ ਨੂੰ ਕੋਈ ਸਮਝ ਆਉਂਦੀ ਆ ਆਪਦੀ ਸਮਝ ਮੁਤਾਬਕ ਜਾਂ ਜਿੰਨਾ ਕੁ ਉਹਦੀ ਜੇਬ ਭਾਰ ਚੱਲਦੀ ਆ, ਤਾਂ ਕੋਈ ਭਰਾ ਨਿਰਾਸ਼ ਹੋ ਕੇ ਨਾ ਮੁੜੇ। ਤਾਂ ਕਰਕੇ ਇਹ ਕਹਿੰਦੇ ਵੀ ਫੀਸ ਦਾ ਸਾਨੂੰ ਕੋਈ ਬਹੁਤਾ ਚੱਕਰ ਨਹੀਂ, ਜਦੋਂ ਮਰਜ਼ੀ ਤੁਸੀਂ ਸਟੱਡ ਸਰਵਿਸ ਵਾਸਤੇ ਬਾਈ ਜੀ ਨੂੰ ਕਾਲ ਕਰ ਸਕਦੇ ਹੋ। ਸੋ ਹੋਰ ਵੀ ਜਾਨਵਰ ਤੁਹਾਨੂੰ ਆਪਾਂ ਦਿਖਾਏ ਆ, ਬਹੁਤ ਚੰਗੀ ਕਲੈਕਸ਼ਨ ਆ ਫਾਰਮ ਦੇ ਉੱਤੇ। ਤੇ ਜਿਵੇਂ ਮਾੜਾ ਮੋਟਾ ਇਹਨਾਂ ਦਾ ਵਿਚਾਰ ਕਿਸੇ ਇੱਕ ਬਛੇਰੇ ਨੂੰ ਦੇਣ ਦਾ ਵੀ ਹੈਗਾ ਗਾ, ਤਿੰਨਾਂ ਦੇ ਵਿੱਚੋਂ ਜੇ ਕਿਸੇ ਨੂੰ ਕੋਈ ਚੰਗਾ ਲੱਗਦਾ ਬਛੇਰੇ ਨੂੰ ਆਪਣੀ ਸਮਝ ਮੁਤਾਬਕ ਕੋਈ ਸੋਹਣੀ ਗੱਲਬਾਤ ਬਣਦੀ ਆ ਤਾਂ ਬੱਚਾ ਦੇ ਦੇਣਗੇ। ਸੋ ਕਿਸੇ ਵੀ ਭਰਾ ਨੇ ਗੱਲਬਾਤ ਸਟੱਡ ਸਰਵਿਸ ਬਾਰੇ ਪੁੱਛਣੀ ਹੋਈ ਤਾਂ ਬਾਈ ਜਗਤਾਰ ਜੀ ਦਾ ਆਪਾਂ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਮੈਂਸ਼ਨ ਕਰਤਾ।
ਹੋਰ ਗੱਲਬਾਤ ਬਾਰੇ ਫੋਨ ਲਾ ਲਿਓ।
ਬਾਕੀ ਇੱਕ ਚੀਜ਼ ਇਹ ਹੈ ਬਈ ਆਪਣਾ ਉਹ ਸਿਸਟਮ ਨਹੀਂ ਹੋਊਗਾ, ਆਪਣੇ ਕੋਲੇ ਪ੍ਰੋਪਰ ਪੂਰਾ ਰਿਕਾਰਡ ਹੈ।
ਹਾਂਜੀ ਬਾਈ। ਹਾਂਜੀ।
ਜਿਹੜਾ ਹਾਈਟ ਦਾ ਤਾਂ ਚਲੋ ਅਗਲਿਆਂ ਨੇ ਸਾਹਮਣੇ ਵੇਖਣਾ ਹੀ ਆ, ਹਨਾ।
ਹਾਂਜੀ ਬਾਈ।
ਘੋੜੀ ਸੂਣ ਤੋਂ ਲੈ ਕੇ ਫੋਟੋ ਵੀਡੀਓ ਮਿਲਾ ਕੇ ਲਿਆਂਦੀ, ਪ੍ਰੂਫ ਸਾਰਾ ਹੈ ਆਪਣੇ ਕੋਲੇ। ਮਤਲਬ ਇਹ ਨਹੀਂ ਆ ਕਿ ਘੋੜਾ ਹੋਊਗਾ ਵੀਹ ਮਹੀਨਿਆਂ ਦਾ, ਆਪਾਂ ਉਹਨੂੰ ਗਿਆਰਾਂ ਦਾ ਦੱਸੀ ਜਾਵਾਂਗੇ, ਜਾਂ ਹੋ ਗਿਆ ਤਿੰਨਾਂ ਸਾਲਾਂ ਦਾ, ਦੋ ਦੰਦ ਹੋ ਗਿਆ ਤਾਂ ਆਪਾਂ ਕਹੀਏ ਨੇ ਚੌਵੀ ਮਹੀਨਿਆਂ ਦਾ, ਮਤਲਬ ਉਹ ਵਾਲਾ ਸਿਸਟਮ ਕੋਈ ਨਹੀਂ ਹੈਗਾ।
ਹਾਂਜੀ। ਹਾਂਜੀ। ਵੀ ਸਾਰਾ ਜਿਹੜਾ ਜਿੰਨੇ ਵੀ ਜਾਨਵਰ ਆ ਜੀ, ਸਾਰਿਆਂ ਦਾ ਰਿਕਾਰਡ ਹੀ ਆ ਹਨਾ, ਵੀ ਕਿਹੜੀ ਤਰੀਕ ਨੂੰ ਉਹਦਾ ਜਨਮ ਹੋਇਆ।
ਹਾਂਜੀ, ਪ੍ਰੋਪਰ ਸਾਰਾ ਰਿਕਾਰਡ ਹੈਗਾ। ਹਾਂਜੀ, ਕਿਹੜੀ ਤਰੀਕ ਨੂੰ ਮਿਲੀ ਆ, ਕਿਹੜਾ ਰਿਕਾਰਡ, ਵੀਡੀਓ, ਫੋਟੋ, ਸਾਰੀ ਚੀਜ਼ ਆਪਣੇ ਕੋਲੇ, ਬਾਇਓਡਾਟਾ ਸਾਰਾ ਹੈਗਾ।
ਨਾ ਤਾਂ ਮੰਨ ਲਓ ਵੀ ਕਿਸੇ ਦਾ ਉਮਰ ਦੇ ਵਿੱਚ ਝੂਠਾ ਤੇ ਨਾ ਕਿਸੇ ਦਾ ਕੱਦ ਦੇ ਵਿੱਚ ਝੂਠਾ।
ਹਾਂਜੀ, ਨਾ ਕੱਦ ਦੇ ਵਿੱਚ। ਹਾਂਜੀ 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 ਹਾਂਜੀ।
ਠੀਕ ਹੈ ਜੀ ਬਾਈ, ਇਹ ਚੀਜ਼ ਦੇ ਕੰਨੀ ਥੋੜ੍ਹਾ ਜ਼ਿਆਦਾ ਮੇਨ ਫੋਕਸ ਰੱਖਿਆ ਗਾ। ਠੀਕ ਹੈ ਜੀ ਬਾਈ, ਬਹੁਤ ਚੰਗੀ ਗੱਲ ਆ ਜੀ।
ਆਪਾਂ ਸਾਫ ਸੁਥਰਾ ਬਈ ਕੰਮ। ਪਹਿਲੀ ਗੱਲ ਤਾਂ ਇਹ ਹੈ ਵੀ ਬਈ ਹਾਲੇ ਤੱਕ ਤਾਂ ਕਮਾਉਣ ਵਾਲੇ ਪਾਸੇ ਤਾਂ ਤੁਹਾਨੂੰ ਪਤਾ ਕਿ ਇੱਕ ਮੇਰੇ ਮੈਨੂੰ ਮੇਰੇ ਖਰਚੇ ਕਰਨ ਦੇ ਮੁਤਾਬਕ ਇੱਕ ਜਾਨਵਰ ਇੱਕ ਲੱਖ ਰੁਪਈਆ ਸਾਲ ਦਾ ਖਰਚਾ ਆਉਂਦਾ ਬੰਦੇ ਦਾ ਪਾ ਕੇ ਸਾਰਾ ਕਰਕੇ।
ਹਾਂਜੀ। ਹਾਂਜੀ।
ਅਤੇ ਇਹ ਤਾਂ ਹੁਣ ਐਂ ਤਾਂ ਹੈ ਨਹੀਂ ਗਾ ਵੀ ਉਹ ਇਹ ਸਰਕਲ ਆ ਬਸ ਚੱਲੀ ਜਾਂਦਾ ਹੈ ਨਾ, ਵੀ ਪੈਸੇ ਇਕੱਲਾ ਇਹ ਨਹੀਂ ਗਾ ਕਿ ਆਪਾਂ ਇਹਨਾਂ ਤੋਂ ਪੈਸੇ, ਇਹ ਤਾਂ ਆਪਦੇ ਜਿੰਨੇ ਆਪਣੇ ਦਸ ਬਾਰਾਂ ਲੱਖ ਜੇ ਕੋਈ ਦਾ ਹੈਗੇ ਜਾਨਵਰ ਅਤੇ ਉਨੇ ਤਾਂ ਪੂਰੇ ਵੀ ਨਹੀਂ ਹੁੰਦੇ ਆਪਣੇ।
ਹਾਂਜੀ ਬਾਈ। ਹਾਂਜੀ ਬਾਈ।
ਅਤੇ ਆਪਾਂ ਕਾਹ ਝੂਠ ਕਿਉਂ ਬੋਲਣੇ ਆ ਅਤੇ ਕਿਸੇ ਨੂੰ ਫਸਾਉਣ ਵਾਲਾ ਕੋਈ ਮਤਲਬ ਕੰਮ ਨਹੀਂ ਕਰਨਾ।
ਠੀਕ ਹੈ ਜੀ।
ਅਤੇ ਇਹੀ ਹੈ ਵੀ ਜੋ ਹੈਗਾ ਸਾਰਾ ਕੁਛ ਸਾਹਮਣੇ ਹੋਊਗਾ ਕਲੀਅਰ।
ਠੀਕ ਹੈ ਜੀ ਬਾਈ, ਨਹੀਂ ਬਹੁਤ ਚੰਗੀ ਗੱਲ ਹੈ ਜੀ। ਸੋ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਦੇ ਉੱਤੇ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।